ਚਲੋ ਫਿਰ ਸ਼ੁਰੂ ਹੋ ਗਿਆ।
ਖੜ ਜਾ, ਐਂ ਸ਼ੁਰੂ ਹੋ ਗਿਆ।
ਆਓ ਵੇਖੋ, ਸ਼ੁਰੂ ਹੋ ਗਿਆ।
ਅੱਛਾ, ਹੋ ਗਿਆ।
ਹਾਂ, ਤੇ ਲਓ ਜੀ, ਅੱਜ ਇੰਡੀਆ punjabi ਚ ਕਰਨਾ ਨਾ ਆਪਾਂ, punjabi ਚੱਲਣੀ ਹਾਂ, ਕਿਉਂਕਿ shubman gill punjabi ਤੇ ਕਪਤਾਨ ਇੰਡੀਆ ਦਾ punjabi, ਆਪਾਂ ਵੀ punjabi.
punjabi punjabi punjabi, ਆਪਾਂ ਹੀ punjabi.
ਅਰਸ਼ਦੀਪ ਸਿੰਘ ਨਹੀਂ ਖੜਾਇਆ, ਉਹ ਵੀ punjabi. ਅਰਸ਼ਦੀਪ ਸਿੰਘ
ਮੈਨੂੰ ਵੈਸੇ ਉਸ ਗੱਲ ਦਾ ਗੁੱਸਾ ਲੱਗਾ ਯਾਰ।
ਨਹੀਂ, ਮੈਨੂੰ ਵੀ ਲੱਗੇ ਕਿਉਂਕਿ ਨਾ
ਯਾਰ ਹਰ ਥਾਂ ਤੇ ਮਾੜੀ ਹੁੰਦੀ ਵੀ ਅਰਸ਼ਦੀਪ ਨਾਲ। ਮੈਨੂੰ ਪਤਾ ਕੀ ਲੱਗਿਆ ਕਿ ਲਖਨਊ ਦੀ ਟੀਮ ਹੀ ਰੱਖ ਲਈ ਹੈ, ਗੁਜਰਾਤ ਦੀ ਟੀਮ ਹੀ ਰੱਖ ਲਈ, ਮੈਨੂੰ ਏਦਾਂ ਲੱਗਦਾ ਸ਼ੁਭਮਨ ਗਿੱਲ।
ਗੁਜਰਾਤ ਦੇ। ਨਹੀਂ, ਬਟ ਇੱਕ ਨਾ ਉਹ ਵੀ ਗੱਲ ਹੋਈ ਹੈ, ਸਾਈ ਸੁਦਰਸ਼ਨ ਦਾ ਡੈਬਿਊ ਹੋਇਆ, ਆਪਾਂ ਬੜੇ ਖੁਸ਼ ਹਾਂ। ਹਾਲਾਂਕਿ ਚੱਲ ਨਹੀਂ ਸਕੋਰ ਬਣਾ ਪਾਇਆ।
ਸਾਇੰਸ ਦਾ, ਅੱਛਾ ਹਾਂ।
ਖੱਬੂ
ਉਹਨੂੰ ਬੋਲਾਂ ਦੋ ਪਤਾ ਨਹੀਂ ਨਾ ਲੱਗਾ ਉਹਨੂੰ ਵਿਚਾਰੇ ਨੂੰ
ਦੋ ਦੋ ਉਹ ਪ੍ਰੈਸ਼ਰ ਇੱਕ ਤੇ
ਹਾਂ, ਪ੍ਰੈਸ਼ਰ ਕਹਿ ਸਕਦੇ।
ਦੇਖੋ, IPL 'ਚ ਵੀ ਖੇਡਣਾ ਪ੍ਰੈਸ਼ਰ ਹੈ, ਗੱਲ ਠੀਕ ਹੈ, ਪਰ ਜਦੋਂ ਤੁਸੀਂ ਇੰਡੀਆ ਦੀ ਜਰਸੀ ਪਾ ਲਈ, ਤੁਸੀਂ ਖੇਡਦੇ ਪਏ ਹੋ ਅਜਿਹੇ ਮੁਲਕ 'ਚ ਜਿਹਦਾ ਮੀਡੀਆ ਬੜਾ ਹੌਸਟਾਈਲ ਹੈ, ਜਿਹਦੀ ਕਰਾਊਡ ਮਤਲਬ ਬੰਦੇ ਜਿਹੜੇ ਬੈਠੇ ਹੁੰਦੇ ਆ,
ਬਿਲਕੁਲ। ਮੀਡੀਆ ਨੂੰ ਛੱਡ ਤੇ ਨਾਰਮਲ ਪੇਜ ਹੀ ਫੱਟੇ ਚੱਕ ਦਿੰਦੇ ਆ।
ਆਹੀ ਮਤਲਬ ਤੁਹਾਨੂੰ ਕੋਈ ਨਹੀਂ ਪਤਾ ਚੱਲਦਾ ਕਿਹੜਾ ਬੰਦਾ ਕਦੋਂ ਹਿੱਟ ਹੋ ਸਕੇ। ਕਰਾਊਡ ਇੰਨਾ ਹੌਸਟਾਈਲ ਹੈ, ਕਰਾਊਡ ਉੱਥੇ ਬੈਠਾ ਬੈਠਾ ਗਾਲਾਂ ਕੱਢਦਾ ਹੁੰਦਾ। ਮੈਨੂੰ ਯਾਦ ਹੈ ਐਸ਼ੀਜ਼ ਸੀਰੀਜ਼ ਸੀਗੀ ਜਦੋਂ ਪਿਛਲੀ, ਇਹਨਾਂ ਨੇ ਨਾ ਆਸਟ੍ਰੇਲੀਆ ਵਾਲਿਆਂ ਨੇ ਬੇਅਰਸਟੋ ਨੂੰ ਐਵੇਂ ਰਨ ਆਊਟ ਕਰਤਾ, ਮਤਲਬ ਜਿਵੇਂ ਬੈਟਸਮੈਨ ਟਿੱਪ ਕਰਕੇ ਅੱਗੇ ਵੱਧ ਜਾਂਦਾ।
ਹਾਂ
ਹੁਣ ਉਹ ਜਦੋਂ ਹੁੰਦਾ ਕੀ ਹੈ ਕਿ ਤੁਸੀਂ ਬੈਟ ਕਰੀਜ਼ 'ਚ ਲਾ ਕੇ ਜਾਂਦੇ ਹੋ ਤਾਂ ਕਿ ਕੀਪਰ ਨੂੰ ਪਤਾ ਚੱਲੇ ਭਾਈ ਓਵਰ ਮੈਂ ਅੱਗੇ ਜਾ ਰਿਹਾ, ਆਪਣੇ ਬੰਦੇ ਨਾਲ ਗੱਲ ਕਰਨੀ ਹੈ।
ਹਾਂ
ਜਿਵੇਂ ਉਹਨੇ ਦੋ ਤਿੰਨ ਵਾਰ ਦੇਖਿਆ, ਐਲੈਕਸ ਕੈਰੀ ਕੀਪਰ ਸੀਗਾ ਉਦੋਂ, ਉਹਨੇ ਦੋ ਤਿੰਨ ਵਾਰ ਦੇਖਿਆ ਯਾਰ ਇਹ ਬੈਟ ਲਾ ਕੇ ਨਹੀਂ ਜਾਂਦਾ ਪਿਆ, ਐਂ ਅੱਗੇ ਵੱਧ ਜਾਂਦਾ।
ਹੂੰ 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 ਹੂੰ
ਬੇਅਰਸਟੋ ਨੇ ਇੱਕ ਵਾਰ, ਦੋ ਵਾਰ, ਤਿੰਨ ਵਾਰ ਉਹਨੇ ਪੈਟ ਕਮਿੰਸ ਨਾਲ ਗੱਲ ਕੀਤੀ ਕਿ ਮੈਂ ਐਵੇਂ ਐਵੇਂ ਸੋਚਿਆ, ਉਹ ਕਹਿੰਦਾ ਕਰ ਦੇ।
ਹੂੰ
ਉਹਨੇ ਉਹੀ ਕੀਤਾ, ਉਹ ਟਿੱਪ ਕਰਕੇ ਅੱਗੇ ਲੰਘ ਗਿਆ, ਹੁਣ ਪਿੱਛੋਂ ਉਹ ਕਰਤਾ ਰਨ ਆਊਟ, ਸਟੰਪ ਕੀਪਰ ਨੇ ਰਨ ਆਊਟ ਕਰਤਾ।
ਹੂੰ ਬੋਲਡ। ਅੱਛਾ, ਰਨ ਆਊਟ ਕਰਤਾ।
ਕਰਾਊਡ ਹੁਣ ਉਹ ਦੇਖੋ, ਪੈਟ ਕਮਿੰਸ ਕੋਲ ਇਹ ਹੱਕ ਸੀਗਾ ਕਿ ਉਹ ਚਾਹੁੰਦਾ ਉਹ ਅਪੀਲ ਵਿਡਰਾਅ ਕਰ ਸਕਦਾ ਸੀਗਾ ਕਿ ਭਾਈ ਨਹੀਂ, ਉਹ ਐਵੇਂ ਚੱਲ ਛੱਡ, ਜਿਵੇਂ ਫਾਈਨਲ 'ਚ ਹੋਇਆ ਸੀ ਦਿਗਵਿਜੇ ਰਾਠੀ ਨੇ,
ਹੂੰ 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 ਹਾਂ, ਇੱਕ ਪੋਸਟ ਇੱਕ ਇਹ ਵੀ ਪੋਸਟ ਵਾਇਰਲ ਹੁੰਦੀ ਪਈ ਹੈ ਜਿਹੜੀ ਮੈਥਿਊ ਵਾਲੀ ਹੁੰਦੀ ਪਈ ਹੈਗੀ ਹੈ, ਬੰਗਲਾਦੇਸ਼ ਵਾਲੀ, ਕਿ ਜਿਹੜੇ ਟਾਈਮ ਆਊਟ ਵਾਲੀ।
ਉਹ ਜਿਹੜੀ ਉਹ ਟਾਈਮ ਆਊਟ ਹੋ ਗਏ ਜਦੋਂ, ਹਾਂ ਟਾਈਮ ਆਊਟ ਵਾਲੀ, ਤੇ
ਉਹ 'ਚ ਵੀ ਉਹ ਤੋਂ ਪੁੱਛਦੇ ਹੈਗੇ ਕਿ ਹਾਂ ਵੀ ਤੁਸੀਂ ਆਊਟ ਦੇਣਾ ਚਾਹੁੰਦੇ, ਲੈਣਾ ਚਾਹੁੰਦੇ ਹੋ?
ਉਹ ਹਾਂ ਉਹ ਕਹਿੰਦੇ ਹਾਂ ਲੈਣਾ ਹਾਂ।
ਕਹਿੰਦਾ ਹਾਂ, ਲੈਣਾ ਚਾਹੁੰਦੇ ਹਾਂ।
ਤੇ ਹੋਇਆ ਫਿਰ ਇਦਾਂ ਹੀ, ਫਿਰ ਉਹਨੂੰ ਪੈਟ ਕਮਿੰਸ ਨੂੰ ਪੁੱਛਿਆ, ਹਾਂ ਕਹਿੰਦਾ ਮੈਂ ਤਾਂ ਜੀ ਉਹ ਸਾਡੇ ਬੰਦੇ ਨੇ ਕਰਤਾ, ਮੈਂ ਉਹਦੇ ਨਾਲ ਆ।
ਹੂੰ
ਇੰਗਲੈਂਡ ਦਾ crowd, Aussies are always cheater, once a cheater always a cheater, Australia are cheaters, ਪੂਰਾ ਫੁੱਲ ਮਤਲਬ
ਵਧੀਆ ਗੱਲ, ਮੈਂ ਕਹਿੰਦਾ ਵਧੀਆ ਗੱਲ ਹੈ, ਕਰਨਾ ਚਾਹੀਦਾ ਇੱਦਾਂ।
ਇੱਦਾਂ ਦਾ ਕਰਾਊਡ ਹੈਗਾ। ਤੇ ਆਪਾਂ ਫਿਰ ਮਤਲਬ ਚਲੋ ਗੱਲ ਕਰ ਰਹੇ ਸੀ ਆਪਾਂ, ਅਰਸ਼ਦੀਪ ਸਿੰਘ ਨੂੰ ਨਹੀਂ ਖੜਾਇਆ, ਬਿਲਕੁਲ ਮਤਲਬ ਮੌਕਾ ਸੀਗਾ ਯਾਰ ਉਹਨੂੰ ਖੜਾਉਣ ਦਾ।
ਹੂੰ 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 ਮੌਕਾ ਤਾਂ ਸੀਗਾ, ਚਲੋ ਕੋਈ ਨੈਕਸਟ ਅਗਲੇ ਮੈਚ 'ਤੇ ਮੌਕਾ ਦੇਣਗੇ, ਬਾਕੀ ਦੇਖਦੇ ਹਾਂ, ਮੈਨੂੰ ਨਹੀਂ ਲੱਗਦਾ ਮੌਕਾ ਦੇਣਗੇ ਵੈਸੇ ਇੱਦਾਂ ਗੁਜਰਾਤ ਹੈਂ।
ਨਹੀਂ ਓਕੇ ਨਹੀਂ, ਬੁਮਰਾ ਨੇ ਕਿਹਾ ਮੈਂ ਪੰਜੋਂ ਮੈਚ ਨਹੀਂ ਖੇਡਣੇ, ਕਹਿੰਦਾ ਮੈਂ ਕਪਤਾਨੀ ਵਿੱਚ ਵੀ ਮੇਰੀ ਆਹੀ ਗੱਲ ਹੋਈ ਸੀ।
ਅੱਛਾ।
ਉਹਨੇ ਇੰਟਰਵਿਊ ਕੀਤਾ ਦਿਨੇਸ਼ ਕਾਰਤਿਕ ਨੇ ਬੁਮਰਾ ਨੂੰ ਕਿ ਭਾਈ ਤੁਸੀਂ ਕਪਤਾਨੀ ਕਿਉਂ ਨਹੀਂ ਲਈ, ਤੁਸੀਂ ਇੰਗਲੈਂਡ 'ਚ ਇੱਕ ਵਾਰ ਪਹਿਲਾਂ ਵੀ ਕਪਤਾਨੀ ਕੀਤੀ ਸੀ।
ਹੂੰ ਹੂੰ ਸਕੋਰ ਪਹਿਲਾਂ ਅੱਜ ਦੇ ਸਕੋਰ ਬਾਰੇ ਦੱਸ ਦਿਓ, ਕਿੰਨੇ ਕਿੰਨੇ ਸਕੋਰ ਬਣਾਏ ਪਹਿਲਾਂ।
ਹਾਂ ਚਲੋ ਪਹਿਲਾਂ ਇੱਕ ਵਾਰੀ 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 ਕਰਕੇ ਸਾਰੇ ਆਉਂਦੇ ਆ।
ਪਹਿਲਾਂ ਅੱਜ ਦੇ ਸਕੋਰ ਬਾਰੇ ਦੱਸ ਦਿਓ।
India tour of England, ਪਹਿਲਾ ਦਿਨ, ਹੈਡਿੰਗਲੀ ਦਾ ਸਟੇਡੀਅਮ, ਟੋਟਲ ਸਕੋਰ 359 ਫॉर 3।
86। ਠੀਕ ਹੈ, ਓਵਰ 85।
ਓਵਰ 85, ਚਲੋ ਓਵਰ ਦੀ ਤਾਂ ਖੈਰ ਹੈ, ਪਹਿਲਾ ਦਿਨ ਹੈ, ਓਵਰ ਦੀ ਖੈਰ ਹੈ।
ਪਹਿਲਾ ਦਿਨ।
ਪਹਿਲੀ ਗੱਲ ਤਾਂ ਇਹ ਵੀ ਇੱਕ ਰਿਕਾਰਡ ਹੈ ਕਿ 300 ਪਲੱਸ ਸਕੋਰ ਇੱਕ ਦਿਨ 'ਚ ਬਣਾਉਣਾ, ਕਿਉਂਕਿ ਆਪਣੇ ਵਾਲੇ ਇੰਡੀਆ 'ਚ ਤਾਂ 2 ਦਿਨ 'ਚ ਮੈਚ ਮੁੱਕ ਜਾਂਦਾ, 50 ਤੇ ਇੱਕ ਟੀਮ ਆਲ ਆਊਟ ਹੁੰਦੀ ਹੈ ਸੱਤ।
ਨਿਊਜ਼ੀਲੈਂਡ ਦਾ ਦੇਖੀਏ ਆਪਾਂ।
ਹਾਂ, 50 ਤੇ ਇੱਕ ਟੀਮ ਆਲ ਆਊਟ ਹੁੰਦੀ ਹੈ, 80 ਤੇ ਦੂਜੀ ਦੂਜੀ ਹੋ ਜਾਂਦੀ ਹੈ। ਤੇ ਚਲੋ ਸਭ ਤੋਂ ਵਧੀਆ ਜਿਹੜੀ ਤਗੜੀ ਗੱਲ ਰਹੀ ਹੈ, ਓਪਨਿੰਗ ਨੇ ਪਿੱਠ ਨਹੀਂ ਲੱਗਣ ਦਿੱਤੀ।
ਬਿਲਕੁਲ।
ਓਪਨਿੰਗ ਕਹਿੰਦੀ ਕਿ ਤੁਸੀਂ ਜਿਹੜਾ ਮਰਜ਼ੀ ਬੋਲਰ ਲਿਆਓ, ਜਿੱਧਰੋਂ ਮਰਜ਼ੀ ਲਿਆਓ, ਉਹਨੇ ਪਿੱਠ ਨਹੀਂ ਲੱਗਣ ਦਿੱਤੀ। ਉਹ ਕਹਿੰਦੇ ਹਾਂ ਭਾਈ, ਪਹਿਲਾਂ ਬ੍ਰਾਈਡਨ ਕਾਰਸ ਸੀਗਾ, ਕ੍ਰਿਸ ਵੋਕਸ ਵੀ ਆਇਆ, ਕਿਉਂਕਿ ਇਹ ਸਾਰਿਆਂ ਨੇ ਆਏ।
ਸਾਰੇ ਆਏ, ਸਾਰਿਆਂ ਨੇ ਇਸਤੇਮਾਲ ਕਰ ਲਿਆ।
ਹਾਂ, ਉਹ ਕਹਿੰਦੇ ਤੁਸੀਂ ਕਰਾਈ ਚੱਲੋ, ਕੋਈ ਗੱਲ ਨਹੀਂ, ਉਹ ਪਿੱਠ ਨਹੀਂ ਲੱਗਣ ਦਿੱਤੀ। ਫਿਰ ਤਾਂ ਚਲੋ ਪਹਿਲੀ ਜਦੋਂ ਵਿਕਟ ਆਈ,
ਸੱਟ ਲੱਗ ਗਈ ਨਾ ਉਹਦੇ ਫਿਰ ਆਪਣੇ ਰਾਹੁਲ ਦੇ, ਤਾਂ ਕਰਕੇ ਵਿਚਾਰਾ ਫਿਰ ਵੀ ਖੇਡਦਾ ਰਿਹਾ।
ਹਾਂ, ਰਾਹੁਲ ਦੇ।
ਫਿਰ ਵੀ ਜਿੰਨੇ ਸਕੋਰ ਬਣਾਏ ਵਿਚਾਰੇ ਨੇ, ਜਿੰਨੇ ਬਣਾਏ ਹੈਗੇ ਵਧੀਆ ਬਣਾਏ ਆ, ਵਧੀਆ ਖੇਡ ਕੇ ਗਿਆ ਆ।
ਹੂੰ ਹੂੰ
ਪੁਰਾਣੇ ਦਿਖਾ ਰਹੇ ਸੀਗੇ। ਚਲੋ ਪਹਿਲਾਂ ਆਪਾਂ ਅੱਜ ਦੇ ਸਕੋਰ ਤੇ ਦਿਖਾਈਏ, ਦੱਸੀਏ।
ਹਾਂ, ਸਭ ਤੋਂ ਪਹਿਲਾਂ ਟੋਟਲ ਸਕੋਰ 359 ਤੇ 3, ਬੈਟਿੰਗ ਹਾਲੇ ਕਰ ਰਹੇ ਨੇ ਆਪਣੇ shubman gill, ਆਪਣੇ ਕਪਤਾਨ ਭਾਜੀ, ਤੇ rishabh pant.
shubman gill. ਵਿਕਟ ਕੀਪਰ। ਠੀਕ ਹੈ।
ਵਿਕਟਾਂ ਦੀ ਗੱਲ ਕਰੀਏ, ਆਊਟ ਕਿਹੜਾ ਕਿਹੜਾ ਹੋਇਆ, ਕਿੱਦਾਂ ਹੋਇਆ, ਉੱਤੇ ਮਾੜੀ ਗੱਲ ਕਰੋ।
ਯਸ਼ਸਵੀ Jaiswal ਆਊਟ ਹੋਇਆ ਹੈ, ਬੈਨ ਸਟੋਕ ਨੇ ਆਊਟ ਕੀਤਾ, ਬੋਲਡ ਕੀਤਾ ਸਿੱਧੇ।
ਬੋਲਡ ਕੀਤਾ, 100 ਹੋ ਗਈ ਸੀ,
KL Rahul ਤੇ ਸਾਈ ਸੁਦਰਸ਼ਨ ਜਿਹੜੇ ਹੈਗੇ ਆ, ਕਹਿੰਦੇ ਆ ਉਹ ਬੋਲਰਾਂ ਨੇ ਆਊਟ ਨਹੀਂ ਕੀਤੇ, ਉਹ ਗਲਤੀ ਨਾਲ ਆਊਟ ਹੋਏ ਆ, ਮਤਲਬ ਆਪਣੀ ਗਲਤੀ ਨਾਲ ਆਊਟ ਹੋਏ ਆ।
ਆਪ ਆਊਟ ਹੋਏ, ਉਹਨਾਂ ਦੇ ਆਪ ਦੀ ਗਲਤੀ ਸੀ। ਹਾਂ ਹਾਂ,
ਜੇ ਕਿ ਬੋਲਰਾਂ ਨੇ ਗਲਤੀ ਕੀਤੀ ਹੈ, ਕਮੈਂਟਰ ਕਹਿੰਦੇ ਪਏ ਸੀਗੇ ਕਿ ਬੋਲਰਾਂ ਦੀ ਗਲਤੀ ਨਾਲ ਨਹੀਂ ਆਊਟ ਹੋਏ, ਇਹ ਆਪਣੀ ਗਲਤੀ ਨਾਲ ਆਊਟ ਹੋਏ ਆ, ਬੋਲਰਾਂ ਨੇ ਆਊਟ ਨਹੀਂ ਕੀਤਾ ਹੈਗਾ।
ਨਹੀਂ ਨਹੀਂ, ਸਹੀ ਗੱਲ ਹੈ।
ਤੇ ਹੁਣ ਬਸ ਤਿੰਨ ਆਊਟ ਹੋਏ ਆ, 359 ਦਾ ਹੈ, ਮਤਲਬ 359 ਸਕੋਰ ਬਣਾਏ ਹੈਗੇ ਆ, ਜਿਹਦੇ ਵਿੱਚ Jaiswal ਨੇ ਬਣਾਏ ਆ 101, KL Rahul ਨੇ 42, ਸੁਦਰਸ਼ਨ ਚਲੋ ਡੱਕ ਤੇ ਹੀ ਗਿਆ ਆ 0 ਤੇ ਹੀ, shubman gill ਖੇਡ ਰਿਹਾ 127 ਤੇ, rishabh pant 65, 65 ਤੇ ਖੇਡ ਰਿਹਾ ਤੇ ਅੱਗੇ ਵਧੀਆ ਖੇਡੇਗਾ, ਛੱਕੇ ਚੁੱਕੇ ਮਾਰੇ ਦੋ ਤਿੰਨ।
ਹਲੇ 101, 42, ਚਲੋ ਹਾਂ ਕੋਈ ਗੱਲ ਨਹੀਂ, 65
ਸਟਾਰਟਿੰਗ ਦੇ ਵਿੱਚ ਥੋੜ੍ਹਾ ਇਹਨਾਂ ਟਿਪ ਟਿਪ ਲਾਈ, ਉਸ ਤੋਂ ਬਾਅਦ ਹਾਂ, ਉਸ ਤੋਂ ਬਾਅਦ ਨੇ ਕੰਮ ਚੱਕਿਆ।
ਢਿੱਲਾ ਢਿੱਲਾ। ਹਾਂ, ਉਹਨੂੰ ਯਾਦ ਆ ਗਿਆ ਕਿ ਮੈਂ rishabh pant ਹਾਂ, ਮੈਂ ਸਿੱਧਾ ਨਹੀਂ ਖੇਡ ਸਕਦਾ।
ਹਾਂ, ਉਹਨੂੰ
ਕਹਿੰਦਾ ਮੈਂ ਤਾਂ 360 ਬਣਨਾ ਹੈ।
ਕਿ ਹਾਂ ਮੈਂ ਵੀ 360 ਬਣਨਾ ਹੈਗਾ ਆ।
ਉਹ ਕਹਿੰਦਾ ਟੇਢਾ ਟੁੱਡਾ ਸ਼ਾਟ ਨਹੀਂ ਕੋਈ ਆ ਰਿਹਾ। ਮੈਂ ਵੇ
ਤੁਹਾਡੇ ਹਿਸਾਬ ਨਾਲ ਕੱਲ੍ਹ ਕਿੰਨੇ ਕੁ ਮਤਲਬ ਸਕੋਰ ਬਣਾ ਸਕਦੇ ਤੁਹਾਡੇ ਹਿਸਾਬ ਨਾਲ? ਮਤਲਬ 60, 500, 600 ਤੱਕ ਲੈ ਕੇ ਜਾ ਸਕਦੇ?
ਨਹੀਂ ਸਕੋਰ ਤੇ ਨਹੀਂ, ਜਿੱਤਣਾ ਵੀ ਤਾਂ ਹੈਗਾ ਨਾ ਮੈਚ। ਮੰਨ ਲਓ ਇਹੀ ਆਪਾਂ ਕਹੀਏ 600 ਲੈ ਗਏ, ਜੇ 350 ਬਣੇ ਨੇ, ਪੂਰਾ ਦਿਨ ਨਿਕਲ ਜਾਣਾ, ਜਾਂ ਫਿਰ ਜਿੱਥੇ 85 ਓਵਰ ਹੋਏ ਨੇ, 60 ਓਵਰ ਤਾਂ ਘੱਟੋ ਘੱਟ ਖੇਡਣਗੇ, ਫਿਰ ਜੇ ਉਹਨਾਂ ਨੇ 600 ਤੱਕ ਲੈ ਕੇ ਜਾਣਾ, ਆਪਣੇ ਕੋਲ ਫਿਰ 3.5 ਦਿਨ ਰਹਿ ਜਾਣੇ, ਜਾਂ 3 ਦਿਨ ਇਹਨਾਂ ਨੂੰ ਦੋ ਵਾਰ ਆਊਟ ਕਰਨ ਲਈ ਹੈ, ਕਿ ਪਹਿਲਾਂ ਆਪਾਂ ਕਹੀਏ ਜੀ ਇਹਨਾਂ ਨੂੰ ਛੇਤੀ ਛੇਤੀ ਆਊਟ ਕਰੀਏ, ਫਿਰ ਫੋਲੋ ਦਈਏ, ਫਿਰ ਦੁਬਾਰਾ 10 ਵਿਕਟਾਂ ਲਈਏ।
ਪੂਰਾ ਦਿਨ ਨਿਕਲ ਜਾਣਾ, ਪੂਰਾ ਦਿਨ ਨਿਕਲ। ਹੂੰ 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 ਠੀਕ ਹੈ।
ਰਿਸਕ ਉਹਦੇ 'ਚ ਵੀ ਹੈਗਾ ਤੇ ਰਿਸਕ ਇਹ ਵੀ ਹੈਗਾ ਕਿ ਭਾਈ ਤੇਜ਼ ਤੇਜ਼ ਆਊਟ ਹੋ ਗਏ।
ਲੱਗਾ ਨਹੀਂ ਕਿ ਮਤਲਬ ਇੰਗਲੈਂਡ ਦੀ ਬੋਲਿੰਗ, ਮਤਲਬ ਬੋਲਿੰਗ ਹੈ ਰਹੀ ਨਹੀਂ ਹੈਗੀ ਮੈਨੂੰ ਜਿੱਥੋਂ ਤੱਕ ਲੱਗਦਾ, ਮਤਲਬ ਜਿਸ ਤਰੀਕੇ ਨਾਲ ਬੋਲਿੰਗ ਹੋਣੀ ਚਾਹੀਦੀ ਹੈ, ਜਿੱਦਾਂ ਪਹਿਲਾਂ ਡਰ ਹੁੰਦਾ ਸੀਗਾ, ਹੁਣ ਮੈਨੂੰ ਅੱਜ ਬੋਲਿੰਗ ਦੇ ਵਿੱਚ ਕੁਛ ਇੱਦਾਂ ਲੱਗਿਆ ਨਹੀਂ ਹੈਗਾ।
ਹਾਂ, ਨਹੀਂ ਜਿਵੇਂ ਪਹਿਲਾਂ ਉਹ ਹੁੰਦੇ ਸੀ ਨਾ
ਮੈਨੂੰ ਇੱਦਾਂ ਲੱਗਦਾ ਸਿਰਫ ਉੱਧਰ ਦੂਸਰੀ ਸਾਈਡ ਤੋਂ ਬੰਦਾ ਬੋਲਿੰਗ ਕਰਾਈ ਜਾ ਰਿਹਾ, ਕਰਾਈ ਜਾ ਰਿਹਾ, ਆਪਣੇ ਲਈ ਖੇਡੀ ਜਾਂਦੇ ਪਏ ਆ। ਉਹਨਾਂ ਦਿਮਾਗ 'ਚ ਨਹੀਂ ਹੈਗਾ ਕਿ ਇਹਨਾਂ ਨੂੰ ਆਊਟ ਵੀ ਕਰਨਾ ਹੈਗਾ।
ਆਊਟ ਕਰ, ਤੇ ਪਹਿਲਾਂ ਉਹ ਹੁੰਦੇ ਸੀ ਕਿ ਸਟੂਅਰਟ ਬਰੋਡ, ਜੇਮਸ ਐਂਡਰਸਨ, ਉਹ ਉਹਨਾਂ ਤੋਂ ਡਰ ਲੱਗਦਾ ਹੁਣ।
ਹਾਂ, ਜਿਹਦੇ ਨਾਂ ਦੀ ਟਰੋਫੀ ਬਣੀ ਇਸ ਵਾਰ।
ਹਾਂ, ਇਹ ਹੁਣ ਟਰੋਫੀ ਬਦਲਤੀ ਨਾ, ਪਹਿਲਾਂ ਤਾਂ ਇਹ ਪਟੌਦੀ ਟਰੋਫੀ ਹੁੰਦੀ ਸੀਗੀ, ਹੁਣ ਸਚਿਨ ਐਂਡਰਸਨ, ਮਤਲਬ ਤੇਂਦੁਲਕਰ ਐਂਡਰਸਨ ਟਰੋਫੀ ਬਣਾ ਤੀ ਹੈ।
ਅੱਛਾ, ਐਂਡਰਸਨ। ਹੂੰ ਹੂੰ ਹੂੰ
ਤੇ ਸਚਿਨ ਤੇਂਦੁਲਕਰ ਕਹਿੰਦਾ BCCI ਨੂੰ, ਕਹਿੰਦਾ ਯਾਰ ਪਟੌਦੀ ਦਾ ਨਾਮ ਨਾ ਨਾ ਖਰਾਬ ਕਰੋ ਐਵੇਂ, ਚੱਲ ਮੈਂ ਹੈਗਾ ਹੈਗਾ ਠੀਕ ਹੈ।
ਅੱਛਾ।
ਕਹਿੰਦਾ ਜਿਹੜਾ ਮੈਡਲ ਦੋਗੇ ਮੈਨ ਆਫ the match ਨੂੰ, ਉਹ ਪਟੌਦੀ ਮੈਡਲ ਦੇ ਦਿਓ।
ਅੱਛਾ।
ਉਹ ਫਿਰ ਉਹਨੇ ਉਹ ਵੀ ਨਾਮ ਰੱਖ ਲਿਆ ਤੇ ਉਹ ਵੀ ਨਾਮ ਵਿੱਚ ਹੀ ਚੱਲਣ ਦਾ, ਤੇ ਤੇਂਦੁਲਕਰ ਐਂਡਰਸਨ ਟਰੋਫੀ ਹੁਣ ਇਹਦਾ ਨਾਮ ਹੈ।
ਠੀਕ ਹੈ। ਹੂੰ ਹੂੰ ਹੂੰ
ਕਿਉਂਕਿ ਇਹ ਇਦਾਂ ਵੀ ਬਣੀ ਹੈ ਕਿ ਮੁਲਕਾਂ ਨਾਲ ਸਾਡੇ ਰਿਲੇਸ਼ਨ ਕੀ ਨੇ।
ਅੱਛਾ।
South Africa, India South Africa trophy ਹੁੰਦੀ ਹੈ, ਉਹਦਾ ਨਾਮ ਹੈ ਗਾਂਧੀ ਮੰਡੇਲਾ ਟਰੋਫੀ, ਮਤਲਬ ਨੈਲਸਨ ਮੰਡੇਲਾ ਮਹਾਤਮਾ ਗਾਂਧੀ ਟਰੋਫੀ।
ਹੂੰ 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 ਅੱਛਾ।
ਇਹਦਾ ਨਾਮ ਐ ਰੱਖਿਆ ਹੁੰਦੇ ਨੇ।
ਠੀਕ ਹੈ।
ਆਸਟ੍ਰੇਲੀਆ ਦਾ ਵੀ ਕੋਈ ਨਾਮ ਹੁੰਦਾ, ਮੈਨੂੰ ਨਾਮ ਹੁਣ ਯਾਦ ਨਹੀਂ ਆ ਰਿਹਾ। ਚਲੋ ਖੈਰ।
ਚਲੋ ਕੋਈ ਨਾ, ਬਾਕੀ ਆਪਾਂ ਹੁਣ ਗੱਲ ਇਹ ਵੀ ਕਰਦੀ ਹੈ ਕਿ ਜਿਹੜਾ ਟਰੋਲ ਕੀਤਾ ਜਾ ਰਿਹਾ ਹੈ ਇੰਡੀਆ ਟੀਮ ਨੂੰ ਕਿ ਕੋਹਲੀ ਤੇ ਰੋਹਿਤ ਨਹੀਂ ਹੈਗੇ, ਹੁਣ ਕਿੱਦਾਂ ਖੇਡਣਗੇ, ਕਿੱਦਾਂ ਨਹੀਂ ਖੇਡਣਗੇ।
ਹਾਂ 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 ਹਾਂ
ਮੈਨੂੰ ਲੱਗਦਾ ਅੱਜ ਦੀ ਬੈਟਿੰਗ ਦੇਖ ਕੇ ਮੈਨੂੰ ਲੱਗਦਾ ਕੋਹਲੀ ਤੇ ਰੋਹਿਤ ਨੂੰ ਭੁੱਲ ਜਾਣਗੇ ਲੋਕੀ।
ਨਹੀਂ, ਮੈਂ ਭੁੱਲ ਐਨੀ ਇੰਨੀ ਜਲਦੀ ਭੁੱਲ ਜਾਣਗੇ? ਨਹੀਂ ਭੁੱਲਣਗੇ, ਬਟ ਕਿਸੇ ਨੇ ਮਹਿਸੂਸ ਨਹੀਂ ਹੋਇਆ ਕਿ ਹਾਂ ਭਾਈ ਯਾਰ, ਹਾਂ ਕਿ ਕੋਹਲੀ ਸ਼ਰਮਾ ਨਹੀਂ ਹੈਗੇ, ਕਿਉਂਕਿ ਪਿੱਠ ਨਹੀਂ ਲੱਗਣ ਦਿੱਤੀ ਉਹਨੇ।
ਉਹੀ ਮੈਂ ਕਹਿੰਦਾ ਪਿਆ ਆ। ਹੂੰ
ਆਪਾਂ ਕਹੀਏ ਰੋਹਿਤ ਸ਼ਰਮਾ ਵਿਰਾਟ ਕੋਹਲੀ ਹੁੰਦੇ, ਇੱਕ ਹਾਈਪ ਕ੍ਰੀਏਟ ਹੋਣੀ ਸੀ। ਬਟ ਮੈਨੂੰ ਯਾਦ ਹੈ ਰਵੀ ਅਸ਼ਵਿਨ ਨੇ ਕਿਹਾ ਸੀ, ਕਹਿੰਦਾ ਕੋਈ ਵੀ ਪਲੇਅਰ ਖੇਡ ਤੋਂ ਵੱਡਾ ਨਹੀਂ ਹੈਗਾ, ਖੇਡ ਸਭ ਤੋਂ ਵੱਡਾ ਹੈ।
ਹੂੰ ਬਿਲਕੁਲ।
ਕਿ ਹੁਣ ਕਿਹਨੇ ਸੋਚਿਆ ਸੀ, ਮੰਨ ਲਓ ਗੁਜਰਾਤ ਦੇ ਸਟੇਡੀਅਮ ਦੇ ਵਿੱਚ ਪੰਜਾਬ ਤੇ ਬੈਂਗਲੌਰ ਦਾ ਮੈਚ ਹੈ, ਸੋਲਡ ਆਊਟ ਸਟੇਡੀਅਮ ਹੋਊਗਾ, ਕਿਉਂਕਿ ਬੈਂਗਲੌਰ ਇੱਕ ਪਾਸੇ, ਗੁਜਰਾਤ ਇੱਕ ਪਾਸੇ, ਪੰਜਾਬ ਇੱਕ ਪਾਸੇ।
ਹੂੰ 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 ਹਾਂ।
ਤੇ ਉਹ ਕਹਿੰਦੇ ਫਿਰ ਤੁਸੀਂ ਜਿਹੜਾ ਮਰਜ਼ੀ ਖਿਡਾ ਲਿਓ, ਕ੍ਰਿਕਟ ਨਹੀਂ ਜਿੱਤਣਾ। 90,000 ਬੰਦਾ ਵੀ ਬੈਠਾ ਹੁਣ ਇਸ ਸਟੇਡੀਅਮ 'ਚ ਵੀ, ਫੁੱਲ ਪੈਕਡ ਸਟੇਡੀਅਮ ਸੀ, ਇੱਕ ਵੀ ਸੀਟ ਖਾਲੀ ਨਹੀਂ।
ਬਿਲਕੁਲ, ਹਾਂ ਦੇਖਿਆ।
ਨਾਲੇ ਤੁਸੀਂ ਦੇਖੋ ਫਰਾਈਡੇ ਅੱਜ, ਚੱਲ ਫਰਾਈਡੇ ਆ ਤੇ ਔਰ ਮੀਮ ਜਿਹਾ ਵਾਇਰਲ ਨਹੀਂ ਹੁੰਦਾ, ਫਰਾਈਡੇ ਆ ਮੈਂ।
ਹੂੰ ਹਾਂ ਹਾਂ ਹਾਂ। ਅੱਛਾ, ਨਹੀਂ ਗੱਲ ਨਹੀਂ ਕਰਨੀ।
ਨਹੀਂ, ਗੱਲ ਨਹੀਂ ਕਰਨੀ, ਇਹ ਪਰਿਵਾਰਕ ਚੈਨਲ ਹੈ ਤੇ
ਹਾਂ, ਪਰਿਵਾਰਕ ਮੰਮੀ ਡੈਡੀ ਬਿਠਾਏ ਤੇ ਨਹੀਂ, ਚਲੋ ਛੱਡੋ।
ਚਲੋ ਉਹ ਹਾਂ ਮੈਨੂੰ ਹਾਂ ਤੇ
ਮੇਨ ਗੱਲ ਆਪਾਂ ਕਰੀਏ ਕਿ ਜਿਹੜੇ ਬੰਦਿਆਂ ਨੂੰ ਆਪਣੇ ਜਿਹੜੇ ਆਪਣੀ ਟੀਮ ਨੂੰ ਟਰੋਲ ਕੀਤਾ ਜਾ ਰਿਹਾ ਹੈ ਪੇਜਾਂ ਵੱਲੋਂ, ਕਹਿੰਦੇ ਪਏ ਸੀ ਇਹ ਦੰਗਲ ਗਰਲ ਜਾ ਰਹੀ ਹੈ ਖੇਡਣ, ਆਵਾਜ਼ ਤਾਂ ਸੁਣੋ ਇਹਦੀ।
ਸ਼ੁਭਮਨ, ਹਾਂ
ਤੇ ਹੁਣ ਦੰਗਲ ਗਰਲ ਨੇ ਜਿਹੜਾ 127 ਮਾਰੇ, ਉਹ ਦੱਸਿਆ ਉਹਨੇ ਕਿ ਹਾਂ ਬਈ।
ਉਹ ਦੱਸਿਆ ਹੁਣ ਭਾਈ ਦੱਸਿਆ, ਕਿਉਂਕਿ ਜਦੋਂ ਉਹਨੇ ਜੱਫੀ ਪਾਈ ਨਾ rishabh pant ਨੂੰ,
ਹਾਂ, ਵਾਕਈ ਵਾਕਈ ਆਹ ਚੀਜ਼, ਹਾਂ ਹਾਂ, ਕਿ ਹਾਂ ਬਈ ਮੈਂ ਦੱਸਦਾ ਨਾ ਮੈਂ।
ਉਹਨੇ ਜੱਫੀ 'ਚ ਉਹਨੇ ਦੱਸਤਾ ਕਿ ਕਹਿੰਦਾ ਮੈਂ ਇਹਨਾਂ ਨੂੰ ਦੱਸਦਾ ਕਿ ਜਿਹੜੇ ਪੰਗੇ ਲੈਂਦੇ ਵੇ ਸੀ ਨਾ ਬਾਹਲੇ,
ਹੂੰ ਹੂੰ ਸਾਰੇ ਚੁੱਪ ਕਰਾਤੇ ਆ।
ਸਾਰੇ ਚੁੱਪ ਕਰਾ ਤੇ ਠੀਕ ਹੈ, ਠੰਡੇ ਹੋ ਕੇ ਬਹਿ ਗਏ ਨੇ ਹੁਣ।
ਯਾਰ, ਆਪਣੇ ਬੰਦੇ ਨੇ ਜਿਹੜੇ ਆਪਣੇ ਬੰਦਿਆਂ ਨੂੰ ਟਰੋਲ ਕਰਦੇ ਹੈਗੇ ਨਾ, ਚੰਗੀ ਗੱਲ ਨਹੀਂ ਹੈਗੀ।
ਹਾਂ ਉਹ ਯਾਰ ਉਹ ਬੜੀ ਗਲਤ ਗੱਲ ਹੈ ਇਹ।
ਹੂੰ
ਖੇਡ ਇੱਕ ਪਾਸੇ, ਹੁਣ ਮੈਨੂੰ ਯਾਦ ਹੈ, ਚਲੋ ਬੈਂਗਲੌਰ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਦੋਵੇਂ ਟੀਮਾਂ ਟਰੋਫੀ ਨਹੀਂ ਸੀ ਜਿੱਤੀਆਂ, ਕਿੰਨੇ ਮੀਮ ਬਣਦੇ ਸੀ ਮੀਮ।
ਹੂੰ ਆ ਬੰਦੇ ਤੇ ਸੀਗੇ, ਪਰ ਇਸ ਵਾਰ ਪੰਜਾਬ ਨੂੰ ਜਿੱਤਣਾ ਚਾਹੀਦਾ ਸੀਗਾ।
ਹਾਂ ਚਲੋ ਪੰਜਾਬ ਨੂੰ ਜਿੱਤਣਾ ਚਾਹੀਦਾ ਸੀਗਾ, ਅਸੀਂ ਸਾਰੇ ਪੰਜਾਬ ਦੇ ਨਾਲ ਆ। ਬਾਕੀ ਨਹੀਂ, ਮੈਂ ਮਤਲਬ ਉਹ ਤਾਂ ਮੈਂ ਪੰਜਾਬ ਦੇ ਨਾਲ ਆ, ਬਟ ਹੁਣ ਜਿਵੇਂ ਆਪਾਂ ਕਹਿੰਦੇ ਕੋਹਲੀ ਨੇ ਛੱਡਤਾ,
ਤੂੰ ਨਹੀਂ ਹੈਗਾ ਨਾ। ਹਾਂ, ਫਿਰ ਆਪਾਂ ਪੰਜਾਬ ਦੇ ਨਾਲ।
ਸ਼੍ਰੇਅਸ ਅਈਅਰ ਕੋਲ ਤਾਂ ਮੌਕਾ ਹੈਗਾ ਇੱਕ ਵਾਰ ਹੋਰ ਜਿੱਤਣ ਦਾ।
ਅੱਛਾ।
ਕੋਹਲੀ ਵਿਚਾਰਾ ਪੇਰੈਂਟਸ ਬਜ਼ੁਰਗ ਨੇ, ਕਿੰਨਾ ਕੁ ਚਿਰ ਬੈਠੇ ਰਿਹਾ।
ਤੇ ਨਹੀਂ, ਹਾਂ, ਟਰੋਲਰ ਨੂੰ ਮੂੰਹ ਬੰਦ ਕਰਾਇਆ shubman gill ਨੇ, ਕਿਉਂਕਿ ਕਪਤਾਨ ਜਿੰਨਾ ਲੀਡ ਫਰੋਮ the front ਕਰੇ ਨਾ, ਉਹ ਬਾਕੀ ਟੀਮ ਲਈ ਇੱਕ ਤਾਂ ਐਗਜ਼ਾਮਪਲ ਕ੍ਰੀਏਟ ਕਰਦਾ।
ਹੂੰ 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 ਹੂੰ
ਹੁਣ ਕਪਤਾਨ ਮੰਨ ਲਓ ਤੁਹਾਡਾ ਨਹੀਂ ਚੱਲਦਾ ਪਿਆ, ਟਰੋਲ ਹੁੰਦੀ ਪਈ ਹੈ, ਜਦੋਂ ਮੀਡੀਆ ਦੇ ਸਾਹਮਣੇ ਜਾਣਾ ਹੈ, ਕਪਤਾਨ ਨੂੰ ਹਰ ਗੱਲ ਦਾ ਜਵਾਬ ਦੇਣਾ ਪੈਣਾ।
ਬਿਲਕੁਲ। ਨਹੀਂ, ਉਹਨੇ ਆਂਦੇ ਕਹਿ ਦਿੱਤਾ ਸੀਗਾ, ਕਹਿੰਦਾ ਕੋਈ ਨਾ, ਕਹਿੰਦਾ ਚੁੱਪ ਕਰਾਣੇ ਸਾਰੇ, ਕਹਿੰਦਾ ਇਸ ਵਾਰ।
ਆਪਾਂ ਪਹਿਲੇ ਦਿਨ ਤਾਂ ਚੁੱਪ ਕਰਾਤੇ ਆ। 359 ਤੇ 3 ਵਿਕਟਾਂ ਦੀ ਇੱਕ ਵਾਰ ਨਾ ਗੱਲ ਕਰੀਏ ਤੇ ਸਭ ਤੋਂ ਪਹਿਲੀ ਵਿਕਟ ਗਈ ਹੈ ਸਾਡੇ KL Rahul ਭਾਜੀ ਦੀ, ਇੰਜਰਡ ਹੋ ਗਏ ਸੀ।
ਹਾਂ।
ਖੂਬਸੂਰਤੀ ਬੈਟਿੰਗ ਦੀ ਇਹ ਰਹਿੰਦੀ ਹੈ ਕਿ ਉਹ ਬੰਦਾ ਜਦੋਂ ਓਪਨਿੰਗ ਕਰਦਾ ਨਾ, ਉਹਨੂੰ ਪਹਿਲੇ ਜਿਹੜਾ ਪਹਿਲਾ ਸੈਸ਼ਨ ਹੁੰਦਾ, ਜਦੋਂ ਬਾਲ ਮੂਵਮੈਂਟ ਹੋ ਰਹੀ ਹੁੰਦੀ ਹੈ, ਉਹਨੂੰ ਕੱਢਣਾ ਹੁੰਦਾ ਟਾਈਮ ਉਹ 'ਚ, ਕਿਉਂਕਿ ਯਸ਼ਸਵੀ ਨੇ ਤਾਂ ਠਹਿਰ ਠਹਿਰ ਚੱਕਿਆ।
ਹੂੰ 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 ਉਹ ਸੰਭਾਲ ਨਹੀਂ ਆਉਂਦੀ। ਹੂੰ
ਉਹ ਕਹਿੰਦਾ ਇੱਕ ਪਾਸੇ ਜੇਕਰ ਡਿਫੈਂਸ ਹੋ ਰਿਹਾ, ਮੈਂ ਅਟੈਕ ਕਰਕੇ ਖੇਡਣਾ।
ਹੂੰ ਬਿਲਕੁਲ।
ਹਰ ਬੰਦੇ ਦਾ ਆਪਣਾ, ਜਿਵੇਂ ਸਹਿਵਾਗ ਹੋਣੀ ਉਹ ਅਟੈਕ ਕਰਦੇ ਸੀ ਪਹਿਲੀ ਗੇਂਦ ਤੋਂ ਹੀ।
ਹੂੰ ਹੂੰ ਬਿਲਕੁਲ।
ਸਚਿਨ ਕਹਿੰਦਾ ਸੀ ਮੈਂ ਟਾਈਮ ਦਊਂਗਾ, ਮੈਂ ਗੇਮ ਡੀਪ ਲੈ ਕੇ ਜਾਊਂਗਾ।
ਹੂੰ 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 ਹੂੰ
KL Rahul brilliant batting, beautiful batting, ਜੋ KL Rahul ਤੋਂ ਐਕਸਪੈਕਟ ਹੁੰਦਾ ਹੈ। ਕਨਸੈਂਟਰੇਸ਼ਨ ਲੈਪਸ ਹੋਇਆ, ਇੰਜਰਡ ਹੋ ਗਏ ਸੀ, ਬੰਦੇ ਦੇ ਸੱਟਾਂ ਸੁੱਟਾਂ ਜਦੋਂ ਲੱਗਦੀਆਂ ਤਾਂ ਚੀਸ ਉੱਠਣੀ ਉੱਠਦੀ ਹੈ, ਦਰਦ ਵਗੈਰਾ ਹੁੰਦੀ ਹੈ। ਚਲੋ ਸਾਡੇ ਬ੍ਰਾਈਡਨ ਕਾਰਸ ਭਾਜੀ ਨੇ ਆਊਟ ਹੋਇਆ, ਸਲਿੱਪ ਤੇ ਆਊਟ ਹੋ ਗਏ, ਚਲੋ ਠੀਕ ਹੈ।
ਹੂੰ ਹੂੰ ਹੂੰ
ਉਹ ਹਾਂ, ਮਤਲਬ ਉਹਨਾਂ ਆਊਟ ਕਰਤਾ।
ਕੀਤਾ। ਕੀਤਾ।
ਉਸ ਤੋਂ ਬਾਅਦ ਸਾਈ ਸੁਦਰਸ਼ਨ, ਪ੍ਰੋਮਿਸਿੰਗ ਡੈਬਿਊ ਰਿਹਾ ਸੀ ਜਦੋਂ IPL 'ਚ ਖੇਡੇ ਸੀ।
ਹੂੰ ਕਹਿੰਦੇ ਸਾਈ ਸੁਦਰਸ਼ਨ ਨੇ 40 ਪਾਰੀਆਂ ਖੇਡੀਆਂ IPL ਦੀਆਂ, ਜਿਹਦੇ ਵਿੱਚ ਉਹ ਕਦੇ ਵੀ 0 ਤੇ ਆਊਟ ਨਹੀਂ ਹੋਇਆ, ਤੇ IPL ਦੀ ਪਹਿਲੀ ਪਾਰੀ 0 ਤੇ ਆਊਟ ਹੋਇਆ।
ਨਹੀਂ ਹੋਇਆ ਕਦੇ ਵੀ ਜ਼ੀਰੋ ਤੇ ਆਊਟ। ਆਦੀ ਮੈਂ ਟੈਸਟ ਮੈਚ
ਹੁਣ ਇਹ ਵੀ ਚੀਜ਼ ਉਹਨੂੰ ਦੇਖਣੀ ਪੈਣੀ ਹੈ।
ਨਹੀਂ, ਠੀਕ ਹੈ, ਮੌਕਾ ਦਿੱਤਾ ਨਾ। ਹੁਣ ਆਪਾਂ ਕਹੀਏ ਰੋਹਿਤ ਤੇ ਵਿਰਾਟ ਖੇਡਦੇ ਰਹਿੰਦੇ ਨਾ, ਕਰੁਣ ਨਾਇਰ ਨੂੰ ਕਦੇ ਮੌਕਾ ਮਿਲਣਾ ਸੀ।
ਹੂੰ ਹੂੰ ਆਹ ਜੱਫੀ ਵਾਇਰਲ ਹੋ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ।
ਹੋ ਗਈ ਵਾਇਰਲ, ਬਸ ਠੀਕ ਹੈ ਜੀ।
ਹਾਂ
ਜਿਹੜੀ ਆਹੀ ਜੱਫੀ ਦੀ ਗੱਲ ਕਰ ਰਹੇ ਸੀ shubman gill ਨੇ, ਕਿਉਂਕਿ ਹਾਂ ਉਹਨੇ 10 ਤੱਕ ਆ ਜਿਹੜੀ ਮਾਰੀ ਨਾ ਕਵਰ ਡਰਾਈਵ
ਹਾਂ, ਹਰ ਦੂਜੀ ਪੋਸਟ ਜੱਫੀ ਦੀ ਹੈ ਤੇ ਹਰ ਪਹਿਲੀ ਪੋਸਟ ਰਿਸ਼ਭ ਆਪਣੇ shubman gill ਦੀ ਹੈ।
shubman gill ਦੀ। ਹਾਂ, ਸਾਈ ਸੁਦਰਸ਼ਨ ਪ੍ਰੋਮਿਸਿੰਗ ਡੈਬਿਊ ਤਾਂ ਨਹੀਂ ਹੋ ਪਾਇਆ, ਬਟ ਠੀਕ ਹੈ, ਕਿਉਂਕਿ ਸੈਕਿੰਡ ਇਨਿੰਗਸ ਹੈਗੀ ਹੈ, ਜੇ ਬੈਟਿੰਗ ਆਉਂਦੀ ਹੈ ਸੈਕਿੰਡ ਇਨਿੰਗਸ ਤੇ ਮੈਨੂੰ ਵੀ
ਬੈਟਿੰਗ ਆਣੀ ਹੈ, ਬੈਟਿੰਗ ਕਿਉਂ ਨਹੀਂ ਆਣੀ? ਹਾਂ, ਉਹ ਗੱਲ ਵੱਖਰੀ ਹੈਗੀ ਜੇ ਮਤਲਬ।
ਵੱਡਾ ਸਕੋਰ ਬਣਾ ਕੇ ਅਗਲੇ ਕਹਿਣ ਅਸੀਂ 20 ਵਿਕਟਾਂ ਲੈਣੀਆਂ।
ਹਾਂ।
ਹਰ ਬੰਦੇ ਦਾ ਆਪਣਾ ਹੁੰਦਾ ਸੀ।
ਹੂੰ
ਰਵੀ ਸ਼ਾਸਤਰੀ ਕਹਿੰਦਾ ਸੀ, ਕਹਿੰਦਾ ਪਿੱਚ ਸਾਈਡ ਤੇ
ਇਹ ਜਿਹੜਾ ਉਹ ਝੁੱਕ ਕੇ ਕਰਦਾ ਨਾ ਇੱਦਾਂ ਕਰਕੇ shubman gill, ਪ੍ਰਿੰਸ ਸਿਰਾ ਕਰਾਉਂਦਾ ਉਹ।
Prince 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 ਨਾਂ ਦਿੱਤਾ ਨਾ। ਹਾਂ, ਯਸ਼ਸਵੀ Jaiswal ਸੈਂਚੁਰੀ ਬਣਾਈ ਤੇ ਹੁਣ ਫਿਰ ਅਕਸਰ ਐਸੀ ਚੀਜ਼ਾਂ ਦੇਖੀਆਂ ਵੀ ਨੇ ਵਨ ਡੇ ਕ੍ਰਿਕਟ ਵਿੱਚ ਵੀ, T20 ਵਿੱਚ ਵੀ, ਜਦੋਂ ਬੰਦਾ ਇੱਕ ਮਾਈਲਸਟੋਨ ਪਾਰ ਕਰ ਲੈਂਦਾ 100, 50, 150, 200, ਥੋੜ੍ਹੀ ਦੇਰ ਲਈ ਨਾ ਉਹ ਜੋਸ਼ ਜਿਹਾ ਹੋ ਜਾਂਦਾ ਨਾ ਬੰਦੇ 'ਚ।
ਹੂੰ ਹੂੰ ਆਹ ਦੇਖ ਲਓ, ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਬੰਦੇ ਟਰੋਲ ਕਰਨ ਲੱਗ ਜਾਣਗੇ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਜੇ ਅੱਜ ਵਾਲੀ ਟੀਮ ਨੂੰ ਟਰੋਲ ਨਹੀਂ ਨਾ ਕੀਤਾ ਤੇ ਪੁਰਾਣੀ ਨੂੰ ਟਰੋਲ ਕਰਨਗੇ।
ਹੁਣ ਕੀ ਹੋਇਆ?
ਕਹਿੰਦੇ 25 ਰਨ ਤੱਕ ਇੱਕ ਵੀ ਵਿਕਟ ਨਹੀਂ ਡਿੱਗਿਆ ਤੇ ਲੋਕੀ ਵਿਰਾਟ ਤੇ ਰੋਹਿਤ ਨੂੰ ਉਹ ਉਹਨਾਂ ਦੀ ਕਮੀ ਖੱਲਣ ਲੱਗ ਗਏ।
ਹਾਂ ਬਸ ਠੀਕ ਹੈ, ਕਿਉਂ ਆਊਟ ਹੋ ਜਾਂਦੇ ਸੀਗੇ ਰੋਹਿਤ ਸ਼ਰਮਾ
ਹਾਂ, ਦੇਖ ਲੈ, ਮਤਲਬ ਕਿ ਜੀਣ ਕਿਸੇ ਨੇ ਨਹੀਂ ਦੇਣਾ ਹੈਗਾ, ਨਾ ਪੁਰਾਣੇ ਵਾਲਿਆਂ ਨੂੰ ਜੀਣ ਦੇਣਾ, ਨਾ ਨਵੇਂ ਵਾਲਿਆਂ ਨੂੰ ਜੀਣ ਦੇਣਾ ਹੈਗਾ।
ਨਹੀਂ, ਵਾਕਈ ਸਹੀ ਗੱਲ ਹੈ।
ਗਏ ਆਪਣੇ ਯਸ਼ਸਵੀ ਸਾਹਿਬ ਆਊਟ ਹੋਏ, ਕਨਸੈਂਟਰੇਸ਼ਨ ਲੈਪਸ ਹੋਇਆ, ਕਿਉਂ ਇੱਕਦਮ ਬੰਦਾ ਸੈਂਚੁਰੀ ਬਣਾਉਂਦਾ ਨਾ, ਉਹਨੂੰ ਹੋ ਜਾਂਦਾ ਯਾਰ ਮੈਂ ਇੱਕ।
ਹੂੰ ਹੂੰ
ਨਾਲੇ ਇੰਗਲੈਂਡ ਦੀ ਖੂਬਸੂਰਤੀ ਇਹੀ ਹੈ, ਓਪਨਰ ਬੜੀ ਦੇਰ ਬਾਅਦ ਸੈਂਚੁਰੀ ਬਣੀ ਹੈ।
ਹੂੰ
ਜੇ ਤੁਹਾਨੂੰ ਮੈਂ ਸਟੈਟਸ ਦੱਸਾਂ ਨਾ ਕਿ ਜਿਹੜੇ ਬੰਦੇ ਆ, ਮਤਲਬ ਇੰਡੀਆ ਦਾ ਅੱਜ ਇਹ ਹੋਇਆ ਸੇਮ ਪਹਿਲਾ ਦਿਨ ਟੈਸਟ ਮੈਚ ਦਾ ਤੇ ਦੋ ਬੰਦਿਆਂ ਨੇ ਸੈਂਚੁਰੀ ਬਣਾਈ ਹੋਵੇ, ਸਿਰਫ 3 ਦਿਨ ਹੋਇਆ ਇੱਦਾਂ ਦਾ, ਤਿੰਨ ਵਾਰ ਹੋਇਆ। ਮਤਲਬ ਪਹਿਲਾ ਟੈਸਟ ਮੈਚ, ਪਹਿਲਾ ਦਿਨ ਦੋ ਇੰਡੀਅਨ ਪਲੇਅਰਸ ਵੱਲੋਂ ਸੈਂਚੁਰੀਜ਼।
ਅੱਛਾ। ਹੂੰ ਅੱਛਾ।
2001 ਚ ਸੀਗਾ ਸਚਿਨ ਤੇਂਦੁਲਕਰ, ਵਿਰੇਂਦਰ ਸਹਿਵਾਗ, 2017 ਸੀਗਾ ਸ਼ਿਖਰ ਧਵਨ, ਚੇਤੇਸ਼ਵਰ ਪੁਜਾਰਾ ਤੇ ਹੁਣ 2025 ਵਿੱਚ shubman gill.
ਹੂੰ ਚੇਤੇਸ਼ਵਰ ਪੁਜਾਰਾ ਦੀ ਗੱਲ ਕਰੀਏ, ਉਹਨੇ ਆਪਣੀ ਆਪਣੀ ਜਗ੍ਹਾ ਇੱਕ ਤਰ੍ਹਾਂ ਦੀ ਸਜ਼ਾਈ ਸੁਦਰਸ਼ਨ ਦਿੱਤੀ, ਟੋਪੀ ਦਿੱਤੀ ਉਹਨੇ ਆ ਕੇ ਕਿ ਲੈ ਫੜ, ਹੁਣ 3 ਨੰਬਰ ਤੂੰ ਸੰਭਾਲਣਾ ਆ।
ਹਾਂ, ਤੂੰ ਸੰਭਾਲਣਾ, ਵਾਕਈ ਸਹੀ ਗੱਲ।
ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਤੋਂ ਵਧੀਆ ਕਰੇਗਾ।
ਹਾਂ,
ਪਹਿਲੀ ਵਾਰੀ ਫਸਟ ਡੇ, ਫਸਟ ਪਾਰੀ ਸੀਗੀ, ਫਸਟ ਦਿਨ ਸੀਗਾ ਉਹਦਾ, ਘਬਰਾ ਗਿਆ ਵਿਚਾਰਾ, ਕੋਈ ਗੱਲ ਨਹੀਂ, ਪਰ ਲੇਕਿਨ ਉਹ ਵਧੀਆ ਘੈਂਟ ਬੋਲ ਹੈ, ਆਪਣੇ ਬੈਟਰ ਹੈਗਾ ਆ।
ਬਹੁਤ ਚੀਜ਼ਾਂ ਹੁੰਦੀਆਂ ਨੇ। ਹਾਂ,
ਉਹ ਤਕਨੀਕ ਕਹਿੰਦੇ ਉਹਦੀ ਬੜੀ ਖਤਰਨਾਕ ਹੈਗੀ ਆ, ਆਪਣੇ ਜਿਵੇਂ ਨਵਜੋਤ ਸਿੰਘ ਸਿੱਧੂ ਜੀ ਕਮੈਂਟਰੀ 'ਚ ਕਹਿੰਦੇ ਪਏ ਸੀਗੇ ਕਿ ਉਹਦੀ ਬੈਟਿੰਗ ਦੀ ਤਕਨੀਕ ਬੜੀ ਕਮਾਲ ਦੀ ਆ।
ਬੜਾ ਸੁਲਝਿਆ ਹੋਇਆ ਬੈਟਸਮੈਨ ਹੈ ਉਹ, ਨਹੀਂ ਮਤਲਬ ਕਿ ਹਾਂ ਮੈਨੂੰ ਕਿਸੇ ਨੂੰ ਸਾਬਿਤ ਕਰਨਾ ਜਾਂ ਕੁਛ ਕਰਨਾ।
ਹਾਂ। ਹੂੰ
IPL ਤੁਹਾਨੂੰ ਪਤਾ ਹੀ ਨਹੀਂ ਚੱਲਦਾ, ਆਂਦਾ 7ਵੇਂ 8ਵੇਂ ਓਵਰ 'ਚ ਪਤਾ ਹੀ ਨਹੀਂ ਚੱਲਦਾ ਯਾਰ 50 ਵੀ ਬਣ ਗਏ ਇਹਦੇ, ਇਹਨੇ ਛੱਕਾ ਵੀ ਇੱਕ ਵੀ ਨਹੀਂ ਮਾਰਿਆ, ਸਟ੍ਰਾਈਕ ਰੇਟ ਵੀ ਇਹਦਾ 200 ਦੇ ਨੇੜੇ ਤੇੜੇ ਪਹੁੰਚਿਆ ਹੋਇਆ ਤੇ 50 ਸਕੋਰ ਵੀ ਹੋ ਗਿਆ।
ਹੂੰ ਬਿਲਕੁਲ। ਹੂੰ
ਹੁਣ ਗੱਲ ਇੱਕ ਇਹ ਹੈ, rishabh pant
rishabh pant ਕੋ ਕੀ ਲੈਣਾ ਹੁਣ ਆਪਾਂ?
ਆਰਾਮ ਆਰਾਮ ਨਾਲ ਖੇਡਿਆ ਪਹਿਲਾਂ,
ਹਾਂ ਹਾਂ, ਠੀਕ,
ਉਹ ਹੁੰਦਾ ਨਾ ਹੁਣ ਵਾਈਸ ਕਪਤਾਨ ਹੈ।
ਬਿਲਕੁਲ।
ਪਹਿਲਾਂ ਤਾਂ ਚਲੋ ਰੋਹਿਤ ਸ਼ਰਮਾ ਹੁੰਦਾ ਸੀ, ਪੁਜਾਰਾ, ਰਹਾਨੇ ਕਹਿੰਦੇ ਸੀ ਤੂੰ ਖੇਡ ਯਾਰ ਆਪਾਂ ਬੈਠੇ ਹਾਂ।
ਹਾਂ,
ਉਹਨੂੰ ਡਿਊਟੀ ਆ ਗਈ ਹੈ ਵਾਈਸ ਕੈਪਟਨਸੀ ਦੀ ਤੇ ਥੋੜ੍ਹੀ ਬਹੁਤੀ ਸੈਂਸਿਬਿਲਿਟੀ ਵੀ ਆਈ ਹੈ, ਬਟ ਉਹ ਅਖੀਰ ਚ ਆਉਂਦੇ ਆਉਂਦੇ ਫਿਰ ਉਹੀ ਕੰਮ ਹੋ ਗਿਆ।
ਮੈਨੂੰ ਲੱਗਦਾ ਇਹਨੇ ਅਗਲੀ ਵਾਰੀ ਇਹ ਫੇਰ ਇਹਨੇ ਚੱਲਣਾ, ਇਹ ਸਾਰੀਆਂ ਪਾਰੀਆਂ ਵਿੱਚ ਮੈਨੂੰ ਲੱਗਦਾ ਵਧੀਆ ਚੱਲਣਾ ਇਹਨੇ। IPL ਦੇ ਵਿੱਚ ਫੇਰ ਮਹਿੰਗਾ ਵਿਕ ਕੇ ਫਿਰ ਪਹਿਲੇ ਕਿ ਨਿਕਲਣਾ।
ਚਲੋ ਉਹ ਅਸੀਂ ਫਿਰ IPL 'ਚ ਗੱਲ ਕਰਾਂਗੇ। ਇੱਕ ਵਾਰ ਸੋਸ਼ਲ ਮੀਡੀਆ ਤੇ ਦੇਖ ਲਈਏ ਕੀ ਗੱਲਾਂ ਚੱਲਦੀਆਂ ਪਈਆਂ ਇੱਕ ਵਾਰ ਟਵਿੱਟਰ ਤੇ, ਕਿਉਂਕਿ ਟਵਿੱਟਰ ਸਭ ਤੋਂ ਜ਼ਿਆਦਾ ਐਕਟਿਵ ਹੁੰਦਾ ਅਜਿਹੇ ਕੰਮਾਂ ਵਿੱਚ।
ਸੋਸ਼ਲ ਮੀਡੀਆ ਦੇਖਦੇ ਹਾਂ,
ਜੇ ਟਵਿੱਟਰ ਦੀ ਸਭ ਤੋਂ ਇਸ ਟਾਈਮ
ਟਵਿੱਟਰ ਖੋਲ੍ਹ ਲੈਂਦੇ ਹਾਂ, ਟਵਿੱਟਰ 'ਚ ਕਿਹੜੀ ਵੱਡੀ ਗੱਲ ਆ, ਦੇਖ ਲੈਂਦੇ ਹਾਂ ਟਵਿੱਟਰ 'ਚ ਕੀ ਹੈ, ਸਭ ਤੋਂ ਪਹਿਲੇ ਨੰਬਰ 'ਤੇ ਕੀ ਆਉਂਦਾ ਹੈਗਾ ਆ।
ਸਭ ਤੋਂ ਪਹਿਲਾਂ ਉਹੀ ਉਹ ਸੰਜੀਵ ਗੋਇੰਕਾ rishabh pant ਨੂੰ ਬੈਟਿੰਗ ਕਰਦੇ ਦੇਖਦਾ, ਉਹ ਬੱਚੇ ਦੀ ਫੋਟੋ ਬਣਾਈ ਆ, ਬੱਚਾ ਗੁੱਸੇ 'ਚ ਹੈਗਾ, ਕਹਿੰਦਾ ਸੰਜੀਵ ਗੋਇੰਕਾ ਦੇਖਦਾ ਪਿਆ।
ਦਿਖਾ ਦੇ ਮਾੜਾ ਜਿਹਾ, ਦਿਖਾ ਦੇ।
ਆ ਦੇਖੋ, ਉਹ ਆ ਕਹਿੰਦੇ ਇਹ ਹੁਣ ਕੋਲ ਲੈ ਕੇ ਜਾਓ।
ਉਹ ਮੈਂ ਕੋਲ ਮੈਂ ਆਹ ਦੇਖ ਲਓ ਜੀ। ਉਹ ਚਲੋ ਰਹਿਣ ਦਿਓ, ਛੱਡੋ।
ਸੰਜੀਵ, ਉਹ ਦੂਜਾ ਆ ਗਿਆ। ਹਾਂ,
ਆਹ ਉੱਪਰ ਵਾਲੀ ਵੀਡੀਓ ਆ।
Sanjeev Goenka watching Rishabh Pant batting, ਕਿਉਂਕਿ IPL ਚੱਲਿਆ ਨਹੀਂ, ਆਖਰੀ ਮੈਚ ਸੈਂਚਰੀ ਮਾਰਤੀ ਸੀ, ਟਪੂਸੀਆਂ ਮਾਰ ਰਿਹਾ ਸੀ। ਮੀਮ ਬਣਦੇ ਪਏ ਨੇ, ਪਰ ਉਹੀ ਫਿਰ ਚਰਚਾ ਇੱਕੋ ਹੀ ਬੰਦੇ ਦੀ ਹੋ ਰਹੀ ਹੈ,
ਹੂੰ ਕਿਹੜੇ? Gill ਸਾਹਿਬ ਦੀ।
shubman gill.
ਯਾਰ, ਵਧੀਆ ਬੈਟਿੰਗ ਕੀਤੀ ਹੈ।
ਵਧੀਆ ਬੈਟਿੰਗ ਕੀਤੀ ਹੈ।
ਪੂਰੀ ਟੀਮ ਨੇ ਵਧੀਆ ਬੈਟਿੰਗ ਕੀਤੀ ਹੈ, ਕੋਈ ਚੱਕਰ ਨਹੀਂ।
ਬਿਲਕੁਲ ਸਹੀ ਗੱਲ।
ਸਾਈ ਸੁਦਰਸ਼ਨ ਨੂੰ ਆਪਾਂ ਅਗਲੀ ਵਾਰੀ ਦੇਖ ਲਾਂਗੇ। ਬਾਕੀ ਪੂਰੀ ਟੀਮ ਨੇ ਹੁਣ ਤੱਕ, ਪੂਰੀ ਟੀਮ ਕੀ ਮਤਲਬ ਹਾਫ ਟੀਮ ਨੇ ਵਧੀਆ ਬੈਟਿੰਗ ਕੀਤੀ ਹੈ।
ਸਾਬਿਤ ਕਰਤਾ ਉਹਨਾਂ ਨੇ, ਹਾਂ,
ਹਾਂ, ਕਿ ਸਾਨੂੰ ਵਧੀਆ ਖੇਡ ਸਕਦੇ, ਕਿ ਤੁਸੀਂ ਚਿੰਤਾ ਨਾ ਕਰੋ, ਕੋਹਲੀ ਰੋਹਿਤ ਦੀ ਤੁਸੀਂ ਚਿੰਤਾ ਨਾ ਕਰੋ, ਜੇ ਨਹੀਂ ਆਏ ਹੈਗੇ ਤੁਸੀਂ ਸਾਡੇ ਯਕੀਨ ਰੱਖੋ, ਆਪਾਂ ਵਧੀਆ ਖੇਡਾਂਗੇ, ਵਧੀਆ ਖੇਡ ਕੇ ਦਿਖਾਵਾਂਗੇ, ਵਧੀਆ ਖੇਡ ਰਹੇ ਹੈਗੇ ਇਸ ਕਰਕੇ।
ਕਿ ਅਸੀਂ ਵਧੀਆ ਖੇਡ ਸਕਦੇ ਹਾਂ ਨਾਲੇ। ਹਾਂ, ਤੁਸੀਂ ਹਾਂ ਨਹੀਂ, ਬਿਲਕੁਲ, ਉਹ ਯਕੀਨ ਵਾਲੀ ਗੱਲ ਬਹੁਤ ਜ਼ਰੂਰੀ ਹੈ।
ਤਾਂ
ਹੁਣ ਆਪਾਂ ਸਾਡੇ ਘਰ ਦੇ ਕਹਿੰਦੇ ਹੁੰਦੇ ਸੀ ਸਚਿਨ ਨੇ ਛੱਡਿਆ, ਅਸੀਂ ਕ੍ਰਿਕਟ ਦੇਖਣਾ ਬੰਦ ਕਰਤਾ ਜਾਂ ਸਚਿਨ
ਹਾਂ, ਤੁਸੀਂ ਕਹਿੰਦੇ ਸੀਗੇ ਕੋਹਲੀ ਨੇ ਛੱਡਿਆ, ਮੈਂ ਛੱਡ ਦੇਣਾ ਕ੍ਰਿਕਟ ਦੇ।
ਨਹੀਂ, ਮੈਂ ਮਤਲਬ ਠੀਕ ਹੈ, ਮਤਲਬ ਨਹੀਂ, ਵਧੀਆ ਗੱਲ ਹੈ ਨਾ, punjabi ਮੁੰਡੇ ਨੂੰ ਕਪਤਾਨੀ ਮਿਲੀ ਹੈ ਯਾਰ, ਕਪਤਾਨੀ punjabi ਮੁੰਡੇ ਨੂੰ ਮਿਲੀ, ਵਧੀਆ ਗੱਲ ਹੈ।
ਲਈ ਮੈਂ ਤੇ ਆਪ ਕਹਿੰਦਾ ਪੰਜਾਬ ਦਾ ਬੰਦਾ ਵਧੀਆ ਯਾਰ, ਵਧੀਆ ਖੇਡ ਰਿਹਾ, ਵਧੀਆ ਖੇਡੂਗਾ ਅੱਗੇ, ਵਧੀਆ ਖੇਡਦੇ ਰਹਿਣਾ, ਉਹਨੇ ਨਾਮ ਰੋਸ਼ਨ ਕਰਨਾ।
ਹੁਣ
ਮੈਂ ਕਹਿੰਦਾ shubman gill, ਚਲੋ ਕੋਈ ਗੱਲ ਨਹੀਂ, ਹੁਣ ਸ਼੍ਰੇਅਸ ਅਈਅਰ ਚਲੋ ਹੈਗਾ ਆ, ਮੈਂ ਵੈਸੇ ਚਾਹੁੰਦਾ ਸੀਗਾ।
ਨਹੀਂ ਕਿ ਉਹ ਸ਼੍ਰੇਅਸ ਅਈਅਰ ਨੂੰ ਕਹਿੰਦੇ ਨੇ ਵਨਡੇ 'ਚ ਕਪਤਾਨੀ ਮਿਲ ਸਕਦੀ ਹੈ। ਗੱਲਾਂ ਹੈਗੀਆਂ ਕਿ ਰੋਹਿਤ ਸ਼ਰਮਾ, ਕਿਉਂਕਿ ਆਪਾਂ ਕਪਤਾਨ ਇੱਕ ਗਰੂਮ ਵੀ ਤਾਂ ਕਰਨਾ ਨਾ ਨਵਾਂ, ਕਿ ਹੋ ਸਕਦਾ ਸ਼੍ਰੇਅਸ ਅਈਅਰ ਨੂੰ ਕਪਤਾਨੀ ਦੇ ਦੇਣ, ਕਿਉਂਕਿ ਜਦੋਂ ਤੋਂ ਕੋਹਲੀ ਨੇ ਕਪਤਾਨੀ ਛੱਡੀ ਹੈ ਫਾਰਮੈਟ ਦੀ, ਅਸੀਂ ਇੰਨੇ ਕਪਤਾਨ ਬਦਲੇ ਇੰਡੀਆ ਨੇ, ਕਦੇ ਧਵਨ ਨੂੰ ਕਪਤਾਨੀ ਦੇ ਤੀ, ਕਦੇ ਰੋਹਿਤ ਸ਼ਰਮਾ ਬਣ ਗਿਆ, ਜੇ ਦੋਵੇਂ ਨਹੀਂ ਹੈਗੇ ਕੋਈ ਹੋਰ ਨੂੰ ਕਪਤਾਨੀ ਦੇ ਤੀ।
ਗੱਲਾਂ ਤੇ ਹੈਗੀਆਂ ਆ, ਪਰ ਹੂੰ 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 ਹੂੰ
ਬਹਰਹਾਲ ਸੂਰਿਆ ਕੁਮਾਰ ਯਾਦਵ ਨੂੰ ਪੱਕਾ T20 ਕਪਤਾਨ ਬਣਾਇਆ ਹੋਇਆ।
ਸੂਰਯ ਕੁਮਾਰ। ਹੂੰ।
ਹਾਰਦਿਕ ਪਾਂਡਿਆ ਵਾਈਸ ਕਪਤਾਨ ਸੀਗਾ, ਉਹਨੂੰ ਵਿਚਾਰੇ ਨੂੰ ਕਿਸੇ ਪਾਸੇ ਨਹੀਂ ਰੱਖਿਆ ਹੋਇਆ।
Gill ਨੂੰ ਵੀ ਦਿੱਤੀ ਸੀ ਕਪਤਾਨੀ ਕਿ ਨਹੀਂ?
ਨਹੀਂ, Gill ਨੂੰ ਕਪਤਾਨੀ ਨਹੀਂ ਦਿੱਤੀ Gill ਨੂੰ, ਕਿਉਂਕਿ ਹੁਣ ਟੀਮ
Gill ਨੂੰ ਕਾਹਦੀ ਟੈਸਟ ਦੀ ਦਿੱਤੀ, ਕਾਹਦੀ ਦਿੱਤੀ ਹੈ?
ਦਿੱਤੀ ਨਹੀਂ ਕੋਈ, ਹੁਣ ਇਕੱਲੀ ਟੈਸਟ ਹੀ ਦਿੱਤੀ Gill.
ਅੱਛਾ।
ਟੈਸਟ, ਫੁੱਲ ਟੈਸਟ Gill ਹੈ, ਵਨ ਡੇ ਦਾ ਰੋਹਿਤ ਸ਼ਰਮਾ, T20 ਦਾ ਆਪਣੇ ਸੂਰਿਆ ਕੁਮਾਰ ਭਾਜੀ। ਤਿੰਨ ਫਾਰਮੈਟ, ਤਿੰਨ ਕਪਤਾਨ, ਹੋ ਸਕਦਾ ਤਿੰਨੋਂ ਅਲੱਗ-ਅਲੱਗ ਆਪਣੇ ਤਰੀਕੇ ਨਾਲ ਰਿਜ਼ਲਟ ਲੈ ਕੇ ਆਉਣ। ਬਾਕੀ ਇਹ ਪਹਿਲੇ ਦਿਨ,
ਨਹੀਂ, ਆਹ ਵਾਲਾ ਰਿਜ਼ਲਟ ਤੇ ਦਿਖਣ ਲੱਗੇ ਦਾ, ਬਾਕੀ ਦੇਖਦੇ ਹਾਂ ਅੱਗੇ ਕੀ ਕਰਦੇ। ਇਹ ਤੇ ਪਹਿਲਾ ਦਿਨ ਹੋਇਆ ਹੈਗਾ ਆ।
ਹਾਲੇ ਤਾਂ ਪਹਿਲਾ ਦਿਨ ਹੈ। ਹਾਂ, ਇੰਗਲੈਂਡ, ਕਿਉਂਕਿ ਨਾ ਇਹ ਹੁਣ ਬੰਦਾ ਆਪ ਕਿਤੇ ਹੋਰ ਮੁਲਕ ਖੇਡਣ ਜਾਂਦਾ ਨਾ, ਸਭ ਤੋਂ ਵੱਡੀ ਉਸ ਦੂਸਰੀ ਟੀਮ ਦੀ ਜਿਹੜੀ ਹੁੰਦੀ ਹੈ ਹੋਮ ਟੀਮ ਦੀ, ਉਹਦੇ 'ਤੇ ਪ੍ਰੈਸ਼ਰ ਇਹ ਹੁੰਦਾ ਕਿ ਆਪਾਂ ਇਹਨਾਂ ਨੂੰ ਕੰਡੀਸ਼ਨਸ ਆਪਣੇ ਹਿਸਾਬ ਦੀਆਂ ਦੇਣੀਆਂ।
ਹੂੰ ਹੂੰ ਹੂੰ
ਜਿਵੇਂ ਸਾਡੇ ਸਪਿਨਿੰਗ ਟਰੈਕ ਹੁੰਦਾ ਕਿ ਅਸੀਂ ਸਪਿਨ ਦੇ ਜਾਲ 'ਚ ਫਸਾਉਣਾ, ਉਹ ਕਹਿੰਦੇ ਨੇ ਅਸੀਂ ਸਵਿੰਗ ਪਿਚ ਦਈਏ, ਸੀਮ ਦਈਏ, ਬਟ ਅੱਜ ਨਾ ਸਵਿੰਗ ਸੀਗੀ ਨਾ ਬਾਊਂਸ ਸੀਗੀ।
ਹੂੰ ਹੂੰ ਵੈਸੇ ਜੇ ਹਿਸਾਬ ਦੇ ਨਾਲ ਉਹਨੇ ਲਿਆ ਨਾ, ਆਪਣੇ ਬੋਲਿੰਗ ਲਈ ਹੈਗੀ ਆ, ਕਿ ਮੈਨੂੰ ਲੱਗਿਆ ਲੈ ਵੀ ਯਾਰ ਇਹ ਪਟਾਕੇ ਪਾਉਣਗੇ, ਪਰ ਲੇਕਿਨ ਪਟਾਕੇ ਉਹਨਾਂ ਦੇ ਆਪਣੇ ਵਿਚਾਰਿਆਂ ਦੇ ਨਿਕਲੇ ਪਏ ਸੀਗੇ।
ਹਾਂ ਨਹੀਂ, ਹਾਂ ਹਾਂ, ਦੀਵਾਲੀ ਤੋਂ ਪਹਿਲਾਂ ਪਟਾਕੇ ਪਾਉਣੇ,
ਦੀਵਾਲੀ ਤੋਂ ਪਹਿਲਾਂ ਉਹਨਾਂ ਦੇ ਪਟਾਕੇ ਪਏ ਦੇ ਸੀ, ਵਿਚਾਰੇ ਸੋਚਦੇ ਪਏ ਸੀ ਆਪਾਂ ਬੋਲਿੰਗ ਕਿਉਂ ਲਈ, ਬੈਟਿੰਗ ਹੀ ਲੈ ਲੈਂਦੇ।
ਕਿਉਂਕਿ ਧੁੱਪ ਆ ਗਈ ਸੀ। ਫਿਰ ਜਦੋਂ ਉਹ ਨਾ 20 ਓਵਰ ਨਿਕਲ ਗਏ, ਗੇਂਦ ਪੁਰਾਣੀ ਹੋ ਗਈ, ਫਿਰ ਤਾਂ ਉਹੀ ਉਮੀਦ ਹੈ 60 75 ਓਵਰ ਹੋਣ, ਗੇਂਦ ਰਿਵਰਸ ਹੋਣੀ ਸ਼ੁਰੂ ਹੋਵੇ, ਪਰ ਉਹਨਾਂ ਕੋਲ ਉਹਨਾਂ ਦਾ ਬੋਲਰ ਹੀ ਨਹੀਂ ਜਿਹੜਾ 90 95 ਮਾਈਲ ਪ੍ਰਤੀ ਆਰ ਕਰਾ ਸਕੇ, 150 ਦੀ ਸਪੀਡ ਕਰਾ ਸਕੇ।
ਹੂੰ ਹੂੰ ਹੂੰ
ਇੱਕੋ ਬੰਦੇ ਨੇ ਜਿਹੜਾ ਜ਼ੋਰ ਲਾਇਆ ਬੋਲਿੰਗ 'ਚ, ਉਹ ਮੈਨੂੰ ਲੱਗਿਆ ਬੈਨ ਸਟੋਕਸ ਨੇ, ਉਹ ਕਪਤਾਨ ਹੈ, ਉਹਨੇ ਪੂਰਾ ਵਿਕਟ ਕੱਢੀ, ਜ਼ੋਰ ਲਾਇਆ, ਉਹ ਦਿਖਦਾ ਪਿਆ ਸੀ।
ਹਾਂ, ਹੂੰ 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 ਉਹਨੇ ਵਿਕਟ ਕੱਢੀ ਸਹੀ ਵਾਲੀ।
ਹੁਣ ਬੰਦਾ ਇਕੱਲਾ ਕਿੰਨਾ ਕੁ ਜ਼ੋਰ ਲਾ ਲਵੇ।
ਹੂੰ
ਹੁਣ ਉਮੀਦ ਇਹ ਹੈ ਕਿ ਕੱਲ੍ਹ ਇੰਡੀਆ ਘੱਟੋ ਘੱਟ 250 ਸਕੋਰ ਹੋਰ ਮਾਰੇ, ਕਿਉਂਕਿ ਆਪਾਂ ਕਹੀਏ ਨਾ ਨਾ ਦੂਜਾ ਮਤਲਬ ਲੰਚ ਤੱਕ ਖੇਡੇ, ਪਹਿਲਾਂ ਟੀ ਫਿਰ ਲੰਚ ਤੱਕ ਖੇਡੇ, ਫਿਰ ਇਹਨਾਂ ਨੂੰ ਆਖਰੀ ਸੈਸ਼ਨ ਵਿੱਚ ਆਪਣੇ ਭਾਜੀ ਆਣ ਬੁਮਰਾਹ ਹੋਣੀ,
ਦੂਜੇ ਸੈਸ਼ਨ ਤੱਕ ਹੂੰ ਠੀਕ ਹੈ। ਹੂੰ ਅੱਛਾ।
ਤੇ ਵਿਕਟਾਂ ਲੈਣ 1, 2, 3। ਮੇਨ ਜਿਹੜੇ ਬੰਦੇ ਨੇ ਦੋ ਨੇ ਇਹਨਾਂ ਦੇ, ਜਿਨ੍ਹਾਂ ਕੋ ਅਸੀਂ ਸਭ ਤੋਂ ਪਹਿਲਾਂ ਆਊਟ ਕਰਨਾ। ਸਭ ਤੋਂ ਪਹਿਲਾ ਬੰਦਾ ਇਹਨਾਂ ਦਾ ਜੋ ਰੂਟ।
ਲੋ ਜੀ, shubman gill ਨੇ ਵੀ ਨਾਮ ਲਿਖ ਦਿੱਤਾ ਆਪਣਾ ਜੁਆਇਨ ਕੈਪਟਨ
ਉਹਦੇ ਤੇ ਨਾ ਮਾੜਾ
ਲਿਸਟ ਵਿੱਚ, ਮਤਲਬ debut captain, as captain join.
ਹਾਂ, ਕੈਪਟਨ ਮਤਲਬ ਇੰਡੀਅਨ ਕੈਪਟਨ ਡੈਬਿਊ ਦਾ ਪਹਿਲਾ ਤੁਹਾਡਾ ਮੈਚ ਹੋਵੇ, ਤੁਸੀਂ ਸੈਂਚੁਰੀ ਬਣਾ ਦਿਓ।
ਡੈਬਿਊ ਦਾ ਪਹਿਲਾ ਮੈਚ 100 ਸੈਂਚੁਰੀ ਮਾਰੀ ਹੈ।
ਕੋਹਲੀ ਨੇ ਵੀ ਬਣਾਈ ਸੀ 2014 ਚ ਆਸਟ੍ਰੇਲੀਆ ਵਿੱਚ।
ਹਾਂ।
ਬਾਕੀ ਹੁਣ shubman gill ਆਪਣੇ ਭਾਜੀ ਹੈਗੇ ਹੀ ਨੇ। ਪੂਰੀ ਜਨਰੇਸ਼ਨ ਨੂੰ ਪੰਜਾਬ ਕਿੰਗਸ ਦਾ ਉਹ ਆ ਗਿਆ, MRF ਦਾ ਜਿਹੜਾ ਬੈਟ ਆ ਉਹ ਵੀ ਟਰੈਵਲ ਕਰਦਾ ਪਿਆ।
ਹਾਂ, MRF bat ਦੀ ਬੜੀ ਚਰਚਾ ਕੀਤੀ ਜਾ ਰਹੀ ਸੀਗੀ ਆਪਣੇ ਉਹਦੇ ਵਿੱਚ, ਕਮੈਂਟਰੀ ਵਿੱਚ, ਕਿ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ MRF bat ਚਰਚਾ ਰਿਹਾ।
ਹਾਂ,
ਪਹਿਲਾਂ ਸਟਾਰਟਿੰਗ ਦੇ ਵਿੱਚ ਉਹ ਖੇਡੇ ਹੈਗੇ ਆ ਸਚਿਨ ਤੇਂਦੁਲਕਰ, ਵਿਰਾਟ ਕੋਹਲੀ ਤੇ ਹੁਣ ਖੇਡ ਰਿਹਾ ਪ੍ਰਿੰਸ shubman gill.
ਸਚਿਨ ਤੇਂਦੁਲਕਰ, ਫੇਰ shubman gill.
ਤੇ ਜਿਹਦੇ ਹੱਥ ਬੈਟ ਲੱਗਿਆ ਇਹ ਵਾਲਾ, ਉਹਨੇ ਪਟਾਕੇ ਪਾਏ ਆ।
ਦੀਵਾਲੀ ਤੋਂ ਪਹਿਲਾਂ ਹੀ।
ਦੀਵਾਲੀ ਤੋਂ ਪਹਿਲਾਂ ਉਹਨੇ ਪਟਾਕੇ ਪਾਏ ਹੈਗੇ ਆ ਤੇ ਫਰੀ ਵਾਲੇ ਪਾਏ ਆ, ਮਿਹਨਤ ਦੇ ਦਮ ਤੇ ਪਾਏ ਸੱਚ।
ਚਲੋ ਹੁਣ ਮਿਹਨਤ ਦਮ ਤੇ ਪਾਇਆ। ਸੈਕਿੰਡ ਡੇ ਆਊਗਾ, ਸੈਕਿੰਡ ਡੇ ਦਾ ਵੀ ਪੂਰਾ ਹਾਲ ਤੁਹਾਨੂੰ ਦੱਸਾਂਗੇ।
ਹੂੰ ਹੂੰ
ਉਮੀਦ ਇਹ ਹੈ ਕਿ ਇੰਡੀਆ ਘੱਟੋ ਘੱਟ ਹਲੇ 200 ਸਕੋਰ ਹੋਰ ਬਣਾਵੇ, 550, 500 ਦੇ ਨੇੜੇ ਤੇੜੇ ਜਾਵੇ ਤੇ ਆਖਰੀ ਸੈਸ਼ਨ ਦੇ ਵਿੱਚ ਘੱਟੋ ਘੱਟ 2-3 ਵਿਕਟਾਂ ਲਵੇ, ਉਹਨਾਂ ਨੂੰ ਬੈਕਫੁੱਟ ਤੇ ਧਕੇਲੇ, ਕਿਉਂਕਿ ਫਿਰ ਉਹਨਾਂ ਨੂੰ ਹੋਊਗਾ ਨਾ ਅਸੀਂ ਸਿਰਫ ਮੈਚ ਡਰਾਅ ਕਰਾਉਣਾ, ਕਿਉਂਕਿ ਫਿਰ ਉਹ ਜਿੱਤਣ ਲਈ ਨਹੀਂ ਖੇਡਣਗੇ।
ਹੂੰ ਹੂੰ ਕੋਈ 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 ਮਸਾਲੇ ਵਾਲੀ ਗੱਲ ਕਰੀਏ ਕਿ ਹਾਂ ਵੀ ਜਿੱਦਾਂ ਆਸਟ੍ਰੇਲੀਆ ਦੇ ਨਾਲ ਮੈਚ ਹੁੰਦਾ ਪਿਆ ਸੀਗਾ, ਉਹ ਕੋਈ ਕਹਿੰਦਾ ਪਿਆ ਸੀਗਾ ਤੇਜ਼ ਬੋਲ ਕਰਾ ਓਏ, ਤੇਰੀ ਸਲੋ ਬੋਲ ਆ ਰਹੀ ਹੈ।
ਹਾਂ
ਕੋਈ ਕਿਸੇ ਨਾਲ ਲੜਾਈ ਕਰ ਰਿਹਾ ਸੀਗਾ, ਹਾਂ ਵੀ ਕੌਂਟਸ ਤੇਰੇ ਲੱਗੀ ਤੇ ਨਹੀਂ ਹੈਗੀ।
ਹਾਂ ਹਾਂ ਹਾਂ
ਇਹਦੇ ਵਿੱਚ ਕੋਈ ਇੱਦਾਂ ਦੀ ਕੋਈ ਚੀਜ਼ ਦੇਖਣ ਨੂੰ ਮਿਲੀ ਨਹੀਂ ਹੈਗੀ ਕਿ ਥੋੜ੍ਹਾ ਐਂਟਰਟੇਨਿੰਗ ਬਣਿਆ ਰਹਿੰਦਾ ਹੈਗਾ ਆ।
ਹਾਂ, ਮਤਲਬ ਲੜਾਈਆਂ ਨਹੀਂ ਨਾ ਹੋ ਰਹੀਆਂ, ਪਤਾ ਹੀ ਲੜਾਈਆਂ ਕੀ ਹਲੇ, ਕਿਉਂਕਿ ਮੈਚ ਹਲੇ ਪਹਿਲਾਂ ਹੀ ਹੈ, ਹਲੇ ਇੱਕ ਦੂਜੇ ਨਾਲ ਇੰਨਾ ਰਾਬਤਾ ਇਹਨਾਂ ਦਾ ਹੈ ਨਹੀਂ।
ਅੱਛਾ,
ਜਦੋਂ ਸਕੋਰ ਫਸਣਗੇ, ਚੀਜ਼ਾਂ ਹੋਣਗੀਆਂ, ਬੋਲਿੰਗ ਆਊਗੀ, ਅਸੀਂ ਵੀ ਰੌਲਾ ਪਾਵਾਂਗੇ, ਥੋੜ੍ਹਾ ਐਂਟਰਟੇਨਮੈਂਟ ਹੋਣਾ ਚਾਹੀਦਾ।
ਥੋੜ੍ਹਾ ਐਂਟਰਟੇਨਮੈਂਟ ਬਣਿਆ ਰਹਿੰਦਾ ਮੈਂ ਕਿਹਾ।
ਟੈਸਟ ਕ੍ਰਿਕਟ ਤਾਂ ਦੇਖੋ ਬੰਦੇ ਕਈਆਂ ਨੂੰ ਬੋਰ ਕਰਦੀ ਆ। ਹਾਂ ਭਾਈ, ਬੋਰ ਹੋਣ ਵਾਲੇ ਹੁੰਦੇ ਨੇ। ਅਸੀਂ ਬਥੇਰੇ ਕਰਾਊਡ 'ਚ ਬੰਦੇ ਬੈਠੇ ਸੋ ਜਾਂਦੇ ਨੇ, ਕਿਉਂਕਿ ਇਹ ਟੈਸਟ ਸਿਰਫ ਪਲੇਅਰਸ ਦਾ ਨਹੀਂ, ਆਡੀਅੰਸ ਦਾ ਵੀ ਟੈਸਟ ਹੈ ਜਿਹੜੀ ਬੈਠੀ ਮੈਚ ਦੇਖ ਰਹੀ ਹੈ ਉੱਥੇ, ਕਿ ਤੁਸੀਂ ਕਿਵੇਂ ਆਪਣੇ ਆਪ ਨੂੰ ਇੰਡਲਜ ਰੱਖਣਾ, ਕਿੱਦਾਂ ਦੇਖਦੇ ਹੋ।
ਨਹੀਂ ਪਰ ਲੇਕਿਨ ਟੈਸਟ। ਹੂੰ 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 ਹਾਂ ਹਾਂ ਹਾਂ। ਕਿੱਦਾਂ ਦੇਖਦੇ ਹੋ ਤੁਸੀਂ?
ਹਰ ਗੇਂਦ 'ਚ ਕੁਛ ਨਾ ਕੁਛ ਨਵਾਂ ਹੁੰਦਾ।
ਹੂੰ, ਬਿਲਕੁਲ।
ਹਰ ਗੇਂਦ ਤੁਹਾਨੂੰ ਲੱਗਦਾ ਕਿ ਜਿਹੜੀ ਗੇਂਦ ਮੈਂ ਛੱਡ ਦੇਵਾਂ ਉਹੀ ਗੇਂਦ
ਤਗੜਾ ਹੀ ਲਵਰ ਹੋਏਗਾ ਜਿਹੜਾ test match ਨੂੰ ਪੰਜੇ ਦਿਨ ਇੱਕ ਵੀ ਬੋਲ ਮਿਸ ਕੀਤੇ ਦੇਖਦਾ।
ਨਹੀਂ, ਮਾੜਾ ਮੋਟਾ ਤਾਂ ਬੰਦੇ ਨੇ ਬਾਥਰੂਮ ਬੂਥਰੂਮ ਜਾਣਾ ਹੀ ਹੁੰਦਾ।
ਕੋਈ ਗੱਲ ਨਹੀਂ, ਉਹਨਾਂ ਦਾ ਵੀ ਲੰਚ ਟਾਈਮ ਹੁੰਦਾ, ਉਦੋਂ ਚੱਲਣਾ, ਟੀ ਟਾਈਮ ਤੇ ਚੱਲ, ਕੀ ਹੋ ਗਿਆ?
ਹੈਂ, ਇਹ ਵੀ ਗੱਲ ਠੀਕ ਹੈ।
ਹੂੰ,
ਤੇ ਹੁਣ ਹਾਂ, ਲੜਾਈਆਂ ਤਾਂ ਚੱਲ ਨਾ ਹੋਣ ਲੜਾਈਆਂ, ਫਿਰ ਅੱਜ ਕੱਲ੍ਹ ਚੀਜ਼ਾਂ ਇਹ ਬੜੀਆਂ ਹੋ ਗਈਆਂ ਨਾ ਕਿ ਤੁਸੀਂ ਮਾੜਾ ਮੋਟਾ ਕਿਸੇ ਨੂੰ ਕੁਛ ਕਹਿ ਦੋ, ਤੁਹਾਡੇ 'ਤੇ ਬੈਨ ਲੱਗ ਜਾਂਦਾ।
ਇਹ ਵੀ ਗੱਲ ਸਹੀ ਹੈ।
2012 'ਚ ਕਰਾਊਡ ਬੋਲਦੀ ਪਈ ਸੀ ਕੋਹਲੀ ਨੂੰ ਕੁਛ, ਉਹਨੇ ਤਾਂ ਸਿੱਧਾ ਮਿਡਲ ਫਿੰਗਰ ਦਿਖਾਤੀ ਹਰਪਾਲ ਚੀਮਾ ਵਾਂਗ, ਜਦੋਂ ਵੋਟ ਦੇ ਕੇ ਆਇਆ ਸੀ ਚੀਮਾ ਸਾਹਿਬ, ਤੇ ਸਿੱਧਾ ਵੇ ਮਿਡਲ ਫਿੰਗਰ ਫਰੰਟ ਪੇਜ ਤੇ, ਆਸਟ੍ਰੇਲੀਅਨ ਅਖਬਾਰ ਦੇ ਫਰੰਟ ਪੇਜ ਤੇ ਵਿਰਾਟ ਕੋਹਲੀ ਦੀ ਫੋਟੋ ਸੀਗੀ ਚੀਮਾ ਸਾਹਿਬ ਬਣੇ ਹੋਏ ਦੀ।
ਹੂੰ, ਹਾਂ ਹਾਂ।
ਤੇ ਉਹਨਾਂ ਦੇ ਉਦੋਂ ਉਹਦਾ ਰੈਫਰੀ ਕਹਿੰਦਾ ਗਲਤੀ ਮੰਨਦਾ ਕਿ ਨਹੀਂ ਮੰਨਦਾ? ਕਹਿੰਦਾ ਯਾਰ ਫੋਟੋ ਤਾਂ ਸਾਹਮਣੇ, ਹਾਲੇ ਵੀ ਨਾ ਮੰਨਦਾ, ਮੇਰੇ ਤੇ ਲਾਹਨਤ, ਹਾਲੇ ਵੀ ਨਾ ਜਿਵੇਂ ਮੰਨਦਾ। ਹਾਂ ਜੀ, ਮੈਂ ਗਲਤੀ ਹੈਗੀ ਆ, ਉਹ ਕਰਾਊਡ ਬੋਲਦਾ ਪਿਆ ਸੀ ਤੇ ਮੈਂ ਕਹਿ ਤਾ।
ਖਿੱਚ ਬਾਈ 'ਚ ਆ ਕੇ ਬੰਦਾ ਆਪਣੇ ਵੱਲ ਇੱਕ ਜ਼ੋਰ ਲਾ ਰਿਹਾ, ਦੂਜੇ ਨੰਬਰ ਦੇ ਉੱਤੇ ਤੁਸੀਂ ਉਹਨੂੰ ਉਂਗਲਾਂ ਦਿਖਾ ਰਹੇ ਹੋ, ਫਿਰ ਉਹਨੇ ਦਿਖਾਣੀਆਂ ਹੀ ਆ ਆਪਣੀਆਂ ਵੀ ਉਂਗਲਾਂ ਕਿ ਨਹੀਂ ਦਿਖਾਣੀਆਂ?
ਨਹੀਂ, ਉਹ ਦਿਖਾਣੀ ਹੈ ਫਿਰ, ਠੀਕ ਹੈ, ਵਧੀਆ ਗੱਲ ਹੈ। ਹੁਣ ਸਾਡੇ ਜਿਹੜੇ ਕਪਤਾਨ ਰਹੇ ਨੇ ਜਾਂ ਜਿਹੜੇ ਚੱਲ ਵੀ ਗਏ ਜਾਂ ਹੁਣ ਆ ਰਹੇ ਨੇ, ਇਹ ਉਹ ਬ੍ਰਾਂਡ ਆਫ ਕ੍ਰਿਕਟ ਖੇਡਦੇ ਪਏ ਨੇ।
ਲੈ ਇੱਕ ਹੋਰ ਆ ਗਿਆ ਹੀ ਆ।
ਕਿਹੜੇ ਵਾਲਾ?
ਵੈਸੇ Gill ਮੇ ਵੀ ਕੁਛ ਕੁਆਲਿਟੀ ਤੋਂ ਹੈ ਵਿਰਾਟ ਕੋਹਲੀ ਜੈਸੀ।
ਬਸ ਠੀਕ।
ਕਰ ਲਓ ਗੱਲ। ਤੇ ਜੇ ਆਊਟ ਹੁੰਦਾ ਫਿਰ ਇਹਨਾਂ ਨੇ ਕੀ ਕਹਿਣਾ ਸੀ?
ਹਾਂ,
ਰੋਹਿਤ ਸ਼ਰਮਾ ਜੈਸੀ ਕੁਆਲਿਟੀ ਹੈ।
ਨਹੀਂ, ਫਿਰ ਉਹ ਕਹਿਣਾ ਸੀ ਕਿ ਇਹ ਤੋਂ ਵਧੀਆ ਰੋਹਿਤ ਸ਼ਰਮਾ ਤੇ ਕੋਹਲੀ ਸੀ ਕਿ ਨਾ ਛੱਡ ਕੇ ਜਾਂਦੇ, ਉਹਨਾਂ ਦੀ ਕਮੀ ਮਹਿਸੂਸ ਹੋ ਰਹੀ ਹੈ। ਹਾਂ ਦੇਖੋ, ਕਮੀ ਮਹਿਸੂਸ ਹੋਣਾ ਨਾ ਹੋਣਾ ਬਾਅਦ ਦੀ ਗੱਲ ਹੈ, ਟਰਾਂਜੀਸ਼ਨ ਫੇਸ ਆਉਂਦੀ ਹੈ, ਕੰਪਨੀਆਂ 'ਚ ਵੀ ਬੰਦੇ ਬਦਲਦੇ ਰਹਿੰਦੇ ਨੇ।
ਹੂੰ
ਇਹ ਤਾਂ ਫਿਰ ਕ੍ਰਿਕਟ ਹੈ, ਤੁਸੀਂ ਸਾਰੀ ਉਮਰ ਤਾਂ ਖੇਡ ਨਹੀਂ ਸਕਦੇ।
ਹੂੰ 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 ਬਿਲਕੁਲ, ਨਵੇਂ ਨਵੇਂ ਬੰਦਿਆਂ ਨੂੰ ਅੱਗੇ ਮੌਕਾ ਦੇਣਾ ਚਾਹੀਦਾ, ਕਿਉਂਕਿ ਅਚਾਨਕ ਫਿਰ ਉਹਨਾਂ ਨੂੰ ਮੌਕਾ ਦੇਵਾਂਗੇ ਤੇ ਉਹ ਕਿੱਦਾਂ ਖੇਡਣਗੇ, ਕਿੱਦਾਂ ਟੈਕਲ ਕਰਨਗੇ, ਠੀਕ ਹੈ ਨਾ?
ਨਾਲੇ ਯੰਗ ਜਨਰੇਸ਼ਨ ਫਿਰ ਕਿਵੇਂ ਉਹਨਾਂ ਨਾਲ ਅਟੈਚ ਹੋਵੇਗੀ? ਕੋਹਲੀ ਨੇ ਤਾਂ ਛੱਡ ਜਾਣਾ ਇੱਕ ਟਾਈਮ ਤੇ, ਰੋਹਿਤ ਸ਼ਰਮਾ ਵੀ ਇੱਥਾ ਛੱਡ ਕੇ।
ਹੂੰ
ਵਨ ਡੇ ਇਹਨਾਂ ਦੇ ਹੈਗੇ ਆ, 2027 ਵਰਲਡ ਕੱਪ ਤੱਕ ਰਹਿੰਦੇ ਆ ਨਹੀਂ ਰਹਿੰਦੇ ਬਾਅਦ ਦੀ ਗੱਲ ਹੈ। 40 ਵਨ ਡੇ ਇਹਨਾਂ ਨੇ ਖੇਡਣੇ ਆ।
ਹੂੰ
ਹੁਣ 40 ਵਨ ਡੇ 'ਚ ਹੋ ਸਕਦਾ ਇੱਕ ਅੱਧਾ ਜ਼ਿੰਬਾਬਵੇ ਬੰਗਲਾਦੇਸ਼ ਦਾ ਟੂਰ ਹੋਵੇ, ਅਗਲਾ ਕਹਿੰਦਾ ਅਸੀਂ ਨਹੀਂ ਖੇਡਣਾ।
ਹਾਂ, ਚਲੋ ਇਸ ਹਿਸਾਬ ਦੇ ਨਾਲ rishabh pant ਨੇ 3000 ਟੈਸਟ ਸਕੋਰ ਰਨ ਵੀ ਪੂਰੇ ਕਰ ਲਏ ਆ 76 ਪਾਰੀਆਂ ਖੇਡ ਕੇ।
ਹਾਂ, ਤੇ ਮੈਂ ਤੇ ਪੱਕਾ ਵੀ ਹੋ ਗਿਆ ਅਗਲੇ IPL ਵਾਸਤੇ, ਇੱਕੋ ਹੀ ਪਾਰੀ ਚਾਹੀਦੀ ਹੁੰਦੀ। ਆਖਰੀ ਮੈਚ ਵੀ IPL ਪਾਰੀ ਖੇਡਤੀ ਸੀ ਤੇ ਹੁਣ ਵੀ ਖੇਡ ਲਈ ਹੈ।
ਹੂੰ ਨਹੀਂ ਖੇਡਦਾ ਪਿਆ ਹਾਲੇ, ਖੇਡੀ ਨਹੀਂ ਹੈਗੀ।
ਵਧੀਆ। ਨਹੀਂ, ਹਾਂ ਖੇਡਦਾ ਪਿਆ, ਬਣਾਵੇ ਸੈਂਚੁਰੀ ਬਣਾਵੇ। ਅਸੀਂ ਤਾਂ ਚਾਹੁੰਦੇ ਹਾਂ rishabh pant ਵਧੀਆ ਖੇਡਣ, ਕਿਉਂਕਿ ਇਹ ਬੰਦੇ ਨਾ ਮਤਲਬ ਉਸ ਤਰੀਕੇ ਦਾ ਬ੍ਰਾਂਡ ਖੇਡਦੇ ਪਏ ਨੇ ਕ੍ਰਿਕਟ ਦਾ, ਜਿਹੜੇ ਬੰਦਾ ਚਾਹਵੇਗਾ ਮੈਂ ਟੀਵੀ ਤੇ ਦੇਖਾਂ।
ਹੂੰ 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 ਹੂੰ
ਕਦੋਂ ਤੋਂ ਅਸੀਂ ਤਾਂ ਆਖਰੀ ਵਾਰ ਦੇਖਿਆ ਸੀਗਾ ਕਿ ਟੈਸਟ ਮੈਚ ਵਿੱਚ ਬੰਦਾ ਰਿਵਰਸ ਸਵੀਪ ਮਾਰ ਰਿਹਾ ਜਾਂ ਪੁੱਠੇ ਸਿੱਧੇ ਸ਼ਾਟ ਮਾਰ ਰਿਹਾ? ਮੈਂ ਤਾਂ ਜਦੋਂ ਇੰਗਲੈਂਡ ਦਾ ਬੈਜ਼ਬਾਲ ਟਰਮ ਸ਼ੁਰੂ ਹੋਈ ਸੀ ਉਦੋਂ ਦੇਖਿਆ ਸੀਗਾ ਟੇਢੇ ਮੇਢੇ ਸ਼ਾਟ ਮਾਰਨ।
ਹੂੰ
ਬਟ ਨਹੀਂ, ਇੰਗਲੈਂਡ ਨੂੰ ਵੀ ਆਪਾਂ ਐਵੇਂ ਨਾ ਸਮਝੀਏ, ਕਿਉਂਕਿ ਜੇ ਆਪਾਂ ਕਹੀਏ ਨਾ ਬਾਲ
ਜੋ ਰੂਟ ਉਹਨਾਂ ਦਾ ਵੀ ਖਤਰਨਾਕ ਹੈ।
ਉਹਨਾਂ ਉਹ ਜਿਸ ਬ੍ਰਾਂਡ ਦਾ ਖੇਡਦੇ ਪਏ ਨੇ ਕ੍ਰਿਕਟ ਜਾਂ ਉਹਨਾਂ ਦੀ ਜੋ ਆਈਡੀਓਲੋਜੀ ਹੈ।
ਹੂੰ ਹੂੰ
ਇੰਡੀਆ ਇੰਗਲੈਂਡ ਦਾ ਪਿਛਲੇ ਟੂਰ ਦਾ ਆਖਰੀ ਮੈਚ ਸੀਗਾ, 385 ਦਾ ਟਾਰਗੇਟ ਸੀਗਾ ਸ਼ਾਇਦ, 2 ਦਿਨ ਪਏ ਸੀਗੇ, ਇੰਗਲੈਂਡ ਵਾਲਿਆਂ ਨੇ ਚੇਜ਼ ਕੀਤਾ ਸੀ ਉਹ ਮੈਚ।
ਅੱਛਾ, ਮਤਲਬ ਬਚ ਕੇ ਖੇਡੀਏ, ਬਚ ਕੇ ਰਹੀਏ, ਜਿੰਨੇ ਸਕੋਰ ਬਣਾਈਏ ਓਨੇ ਘੱਟ ਹੈ, ਤੁਹਾਡੇ ਕਹਿਣ ਦਾ ਮਤਲਬ ਹੈ।
ਹਾਂ ਜੀ, ਕਿਉਂਕਿ ਉਹ ਖੇਡਦੇ ਉਸ ਤਰੀਕੇ ਦਾ ਕ੍ਰਿਕਟ ਆ, ਉਹ ਕਹਿੰਦੇ ਅਸੀਂ ਠੋਕ ਕੇ ਖੇਡਣਾ, ਅਸੀਂ ਆਊਟ ਹੁੰਦੇ ਹੋਈਏ ਬਈ ਠੋਕ ਕੇ ਖੇਡਣਾ।
ਹੂੰ
ਪਹਿਲੇ ਐਸ਼ਿਜ਼ ਸ਼ੁਰੂ ਹੋਇਆ ਸੀਗਾ, ਉਹ ਕਹਿੰਦੇ ਬੈਜ਼ਬਾਲ ਟਰਮ ਆਈ ਹੈ ਜੀ, ਬੈਜ਼ਬਾਲ, ਬ੍ਰੈਂਡਨ ਮੈਕਲਮ ਨੂੰ ਬੈਜ਼ ਕਹਿੰਦੇ ਆ।
ਹੂੰ ਹੂੰ
ਉਹ ਕਹਿੰਦਾ ਉਹ ਟਰਮ ਲੈ ਕੇ ਆਇਆ ਕਿ ਤੁਸੀਂ ਟੈਸਟ ਨੂੰ ਵੀ T20 ਵਾਂਗ ਖੇਡਣਾ।
ਅੱਛਾ,
ਐਸ਼ਿਜ਼ ਦੇ ਪਹਿਲੇ ਮੈਚ ਦੀ ਪਹਿਲੀ ਬਾਲ, ਕਮੈਂਟੇਟਰ ਲੱਗਿਆ ਹੋਇਆ ਨਾਸਰ ਹੁਸੈਨ, ਕਹਿੰਦਾ ਦੇਖਦੇ ਹਾਂ ਬੈਜ਼ਬਾਲ ਕੀ ਕਰਦਾ ਇਸ ਮੈਚ।
ਆਊਟ ਹੋ ਗਿਆ।
ਪਹਿਲੀ ਗੇਂਦ ਤੇ ਚੌਕਾ ਮਾਰਿਆ।
ਅੱਛਾ।
ਕਹਿੰਦਾ ਬੈਜ਼ਬਾਲ ਹੈਜ਼ ਅਰਾਈਵਡ। ਉਹਨੇ ਫਿਰ ਧੋਇਆ ਉਹਨਾਂ ਨੇ ਬੰਦਿਆਂ ਨੇ, ਜ਼ੈਕ ਕਰੋਲੀ ਨੇ ਤੇ ਸਟੋਕਸ ਨੇ ਤੇ ਬਰੁੱਕ ਨੇ। ਹਾਂ, ਹੈਰੀ ਬਰੁੱਕ ਬੜਾ ਤਕੜਾ ਬੰਦਾ ਹੈ ਇੰਗਲੈਂਡ ਦਾ, ਹੁਣ ਨਵਾਂ ODI ਤੇ T20 ਦਾ ਕੈਪਟਨ ਬਣੂਗਾ, ਬਣ ਗਿਆ ਉਹ।
ਹੂੰ ਅੱਛਾ।
ਬਾਕੀ ਸਕੋਰ ਬਣਨਾ ਚਾਹੀਦਾ ਕੱਲ੍ਹ ਘੱਟੋ ਘੱਟ 200 ਹੋਰ, ਤੇ ਆਪਣੇ ਵਾਲੇ ਆਖਰੀ ਸੈਸ਼ਨ 'ਚ ਘੱਟੋ ਘੱਟ 2 ਜਾਂ 3 ਵਿਕਟਾਂ ਲੈਣ ਤਾਂ ਕਿ ਉਹਨਾਂ ਨੂੰ ਬੈਕ ਫੁੱਟ ਤੇ ਸੁੱਟਣ, ਕਿਉਂਕਿ ਜੇਕਰ ਆਪਾਂ ਕਰ ਸਕਦੇ ਹਾਂ ਉਹ ਵੀ ਕਰ ਸਕਦੇ ਆ।
ਹੂੰ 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 ਬਿਲਕੁਲ, ਉਹਨਾਂ ਲਈ ਤੇ ਪਿੱਚ ਹੋਰ ਆਸਾਨ ਹੋ ਜਾਏਗੀ।
That's why it is ਕਿ ਹਾਂ, ਸੈਕਿੰਡ ਥਰਡ ਡੇ ਤੇ ਪਿਚ ਸਪਿਨ, ਹਾਲ ਸਪਿਨ ਹੋਈ, ਸਪਿਨ ਵੀ ਹੋ ਸਕਦੀ ਹੈ, ਕਿਉਂਕਿ ਸਪਿਨਿੰਗ ਟਰੈਕ ਆਪਾਂ ਦੇਖਿਆ ਉਹਦੀ ਬਸ਼ੀਰ ਦੀ ਬਾਲ ਸਪਿਨ ਕਿੰਨੀ ਹੁੰਦੀ ਪਈ ਸੀਗੀ ਪਹਿਲੇ ਪਹਿਲੇ ਦਿਨ, ਇੰਨੀ ਸਪਿਨ ਹੋਣ ਲੱਗ ਗਈ ਤੇ ਦੂਸਰੇ ਤੀਸਰੇ ਦਿਨ ਜਾ ਕੇ ਤਾਂ ਇਹਨੇ ਚੇਨਈ ਦਾ ਟਰੈਕ ਬਣ ਜਾਣਾ, ਜਿੱਥੇ ਚੇਨਈ 'ਚ ਐਡੀ ਐਡੀ ਬਾਲ ਸਪਿਨ ਹੁੰਦੀ ਹੈ, ਉੱਥੇ ਫਿਰ ਆਪਣੇ ਵਾਲੇ ਦੱਸਣਗੇ ਹਾਂ ਭਾਈ ਸਪਿਨ ਬਾਲ ਕਰਾਉਂਦੇ ਕਿਹਨੂੰ ਮੈਂ।
ਹੂੰ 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 ਹਾਂ,
ਬਾਕੀ ਕਰੁਣ ਨਾਇਰ ਨੂੰ ਮੌਕਾ ਮਿਲਿਆ, ਬਹੁਤ ਵਧੀਆ ਗੱਲ ਹੈ। ਕਰੁਣ ਨਾਇਰ ਡਿਜ਼ਰਵਡ ਐਵਰੀਥਿੰਗ, ਉਹਨੇ ਆਉਣਾ, ਬਟ ਬਹੁਤ ਬਹੁਤ ਥੱਲੇ ਨਹੀਂ ਮਾਰੀ, 6 ਨੰਬਰ ਤੇ ਬੈਟਿੰਗ ਦਿੱਤੀ ਯਾਰ।
ਹਜੇ ਆਉਣਾ ਉਹਨੇ ਵੀ ਖੇਲਣਾ, ਉਹਨੇ ਵੀ ਚਾਂਦਾਰੇ ਤੋਂ ਆਉਣੇ ਆ। ਚਲੋ ਕੋਈ ਗੱਲ ਨਹੀਂ, ਬੈਟਿੰਗ ਤੇ ਦਿੱਤੀ ਹੈ।
ਆਹ ਮਤਲਬ ਪਾਇਆ ਹੈਗਾ ਬੈਟਿੰਗ ਆਵੇ ਨਾ ਆਵੇ ਉਹ ਹੁਣ
ਇੱਥੇ ਇਸ ਵਰਨ ਵਰਗੇ ਬਾਹਰ ਰੱਖੇ ਪਏ ਆ ਹਜੇ ਤੱਕ।
ਅਭਿਮਨਿਊ ਈਸ਼ਵਰਨ, ਉਹ ਬੰਦੇ ਨੇ ਮੈਨੂੰ ਲੱਗਦਾ ਸਾਰੀ ਉਮਰ ਇਸੇ ਉਮੀਦ 'ਚ ਕੱਢਤੀ ਹੈ। ਉਹ ਆਸ਼ਿਕ ਨਹੀਂ ਹੁੰਦਾ, ਉਹ ਆਸ਼ਿਕ ਨਹੀਂ ਹੁੰਦਾ ਜਿਹੜਾ ਕਵੇ ਦੋ ਬੱਚੋਂ ਕੇ ਸਾਥ ਵੀ ਆਏਗੀ ਤਾਂ ਉਸੇ ਅਪਣਾ ਲੂੰਗਾ।
ਕਿ ਮੈਨੂੰ ਅੱਜ ਵਾਰੀ ਮਿਲੂਗੀ।
ਅਭਿਮਨਿਊ ਈਸ਼ਵਰਨ ਨੇ ਉਸ ਉਮੀਦ 'ਚ ਕੱਢਤੀ ਹੈ ਕਿ ਕਦੋਂ ਮੈਨੂੰ ਮੌਕਾ ਮਿਲੇਗਾ। ਉਹ ਵਿਚਾਰੇ ਨੇ ਬੰਗਾਲ ਵੱਲੋਂ ਖੇਡਦਾ ਅਭਿਮਨਿਊ ਈਸ਼ਵਰਨ ਤੇ ਐਡਾ ਤਗੜਾ ਓਪਨਰ ਹੈਗਾ, ਉਹਦੇ ਸਟੈਟਸ ਦੱਸਦੇ ਨੇ ਇੰਡੀਆ ਦਾ ਏ ਟੂਰ ਜਿਹੜੇ ਹੁੰਦੇ ਨੇ ਨਾ ਪੱਕੇ ਟੀਮ ਤੋਂ ਪਹਿਲਾਂ ਜਿਹੜੀ ਕੱਚੀ ਟੀਮ ਜਾਂਦੀ ਹੈ, ਉਹਨਾਂ 'ਚੋਂ ਉਹਦਾ ਰਿਜ਼ਲਟ ਬਹੁਤ ਵਧੀਆ, ਬਟ ਉਹਨੂੰ ਵਿਚਾਰੇ ਨੂੰ ਹਲੇ ਬਿਠਾਇਆ ਹੋਇਆ, ਅਰਸ਼ਦੀਪ ਸਿੰਘ ਨੂੰ ਬਿਠਾਇਆ ਹੋਇਆ।
ਹਾਂ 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 ਹੂੰ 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 ਮੈਂ ਕਾਫੀ ਤਾਰੀਫ ਸੁਣੀ ਉਹਦੀ ਮੈਂ।
ਅਰਸ਼ਦੀਪ ਸਿੰਘ ਮੈਂ ਕਹਿੰਦਾ ਟੀਮ 'ਚ ਆਉਣਾ ਚਾਹੀਦਾ, ਕਿਉਂਕਿ ਇੱਕ ਵੈਰਾਈਟੀ ਹੁੰਦੀ ਨਾ, ਸਾਰੇ ਸਾਡੇ ਕੋਲ ਰਾਈਟੀ ਬੋਲਰ ਨੇ, ਇੱਕ ਲੈਫਟੀ ਹੁੰਦਾ, ਵੈਰਾਈਟੀ ਹੁੰਦੀ ਹੈ।
ਹੂੰ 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 ਹਾਂ, ਇੱਕ ਸਰਦਾਰ ਤਾਂ ਹੋਣਾ ਚਾਹੀਦਾ ਵਿੱਚ।
ਹਾਂ ਬਾਕੀ ਸਹੀ ਗੱਲ ਹੈ, ਮੇਨ ਗੱਲ ਇੱਕ ਸਰਦਾਰ ਹੋਣਾ ਚਾਹੀਦਾ।
ਮੇਨ ਗੱਲ ਹੈ ਕਿ punjabi ਤਾਂ ਇੱਕ ਰੱਖੋ ਯਾਰ, ਵੈਸੇ ਚਲੋ ਹੈਗੇ punjabi ਹੋਰ ਵੀ ਹੈਗੇ ਆ, ਪਰ ਸਰਦਾਰ punjabi ਨੂੰ ਵੀ ਤਾਂ ਰੱਖੋ ਵਿੱਚ ਇੱਕ, ਨਾਲੇ ਖੱਬੂ।
ਹਾਂ ਪਰ ਸਰਦਾਰ ਤਾਂ ਸਰਦਾਰ। ਉਹਦਾ ਆਖਰੀ ਹਰਭਜਨ ਸਿੰਘ ਸੀਗੇ, ਉਹ ਤੋਂ ਬਾਅਦ ਕੋਈ ਆਇਆ ਨਹੀਂ।
ਹੂੰ
ਹੁਣ ਚਲੋ ਅਰਸ਼ਦੀਪ ਸਿੰਘ ਆਇਆ, ਵਧੀਆ ਗੱਲ ਹੈ। ਅਸੀਂ ਕਹਿੰਦੇ ਉਹਨਾਂ ਦਾ ਕਰੀਅਰ ਹਰਭਜਨ ਸਿੰਘ ਹੋਣਾ ਤੋਂ ਵੀ ਵੱਧ ਲੰਬਾ ਤੇ ਵਧੀਆ ਹੋਵੇ, ਮੈਚ test match ਲੈਣ ਘੱਟੋ ਘੱਟ 300 ਵਿਕਟਾਂ ਤੇ ਵਧੀਆ ਕਰੀਅਰ ਆਪਣਾ ਬਣਾਉਣ।
ਵਧੀਆ ਹੋਵੇ। 300 ਤੋਂ ਪਹਿਲਾਂ ਕਰ ਲੈਣੀ ਉਹਨੇ ਮੈਨੂੰ ਲੱਗਦਾ, ਪਰ ਜੇ ਉਹਨੂੰ ਖਿਡਾਣ ਤਾਂ, ਜੇ ਇੱਦਾਂ ਹੀ ਬਿਠਾਏ ਰੱਖਣਗੇ ਬਾਹਰ ਪਾਣੀ ਪੂਣੀ ਪਿਲਾਉਣ ਤੇ ਫਿਰ ਕਿੱਥੇ ਉਹਨੇ ਕੁਛ ਕਰਨਾ ਆ।
ਹਾਂ ਖਿਡਾਣ ਤਾਂ ਹਾਂ, ਨਹੀਂ ਨਹੀਂ ਪਾਣੀ ਪਾਣੀ ਪੂਣੀ ਯਾਰ ਇਹਦਾ ਹੁਣ ਦੇਖੋ, ਇੱਕ ਤਾਂ ਕੋਚ ਤੇ ਹੈ, ਕੋਚ ਗੌਤਮ ਗੰਭੀਰ, ਕਪਤਾਨ shubman gill।
ਹੂੰ ਹੂੰ
Shubman gill ਤਾਂ ਚਾਹੇਗਾ ਮੈਂ punjabi ਨੂੰ ਖਿਡਾਵਾਂ, ਚਾਹੂਗਾ ਉਹ ਕਿ ਬਾਈ ਮੈਂ ਪੰਜਾਬ।
ਹਾਂ, ਪਰ ਉਹਨੂੰ ਫਿਰ ਗੁਜਰਾਤ ਵਾਲੀ ਟੀਮ ਵੀ ਤਾਂ ਰੱਖਣੀ ਪੈਣੀ ਆ।
ਗੁਜਰਾਤ 'ਚ ਹੈ ਹੋਰ ਕੋਈ ਬੰਦਾ ਹੀ ਹੈ ਕਿ ਨਹੀਂ ਗੁਜਰਾਤ ਦਾ ਇਹਨੂੰ। ਜੇ ਬੁਮਰਾ ਨੇ ਤਾਂ ਕਹਿ ਤਾ ਬਾਈ ਮੈਂ 5 ਮੈਚ ਨਹੀਂ ਸਾਰੇ ਖੇਡਣੇ, ਕਹਿੰਦਾ ਮੈਨੂੰ ਮੇਰੇ ਡਾਕਟਰਾਂ ਨੇ ਕਿਹਾ ਜੇ ਲੰਬਾ ਖੇਡਣਾ ਚਾਹੁੰਦਾ 5 ਮੈਚ ਨਾ ਖੇਡੀ, ਨਹੀਂ ਤਾਂ ਤੇਰੀ ਪਿੱਠ ਜਵਾਬ ਦੇ ਜਾਣੀ ਹੈ ਫਿਰ ਤੋਂ।
ਹੂੰ ਹੂੰ ਅੱਛਾ, ਨਹੀਂ ਵਧੀਆ ਗੱਲ ਹੈ, ਨਾ ਹੀ ਖੇਡੇ ਕੋਈ ਗੱਲ ਨਹੀਂ।
ਤਾਂ ਹੀ ਉਹਨੇ ਕਪਤਾਨੀ ਨਹੀਂ ਲਈ, ਤਾਂ ਹੀ ਉਹਨੇ ਕਪਤਾਨੀ ਨਹੀਂ ਲਈ। ਉਹ ਕਹਿੰਦਾ ਦਿਨੇਸ਼ ਕਾਰਤਿਕ ਤੁਸੀਂ ਕਪਤਾਨੀ ਕਿਉਂ ਨਹੀਂ ਲਈ, ਤੁਸੀਂ ਵੀ ਰੀਜ਼ਨੇਬਲ ਕੈਂਡੀਡੇਟ ਹੈਗੇ ਸੀ, ਤੁਹਾਨੂੰ ਪੁੱਛਿਆ ਨਹੀਂ ਗਿਆ?
ਹੂੰ
ਕਹਿੰਦਾ ਨਹੀਂ ਮੈਨੂੰ ਪੁੱਛਿਆ, ਬਟ ਜਦੋਂ ਮੈਂ ਦੱਸਿਆ ਨਾ ਕਿ ਬਾਈ ਮੈਂ ਹਰ ਮੈਚ ਨਹੀਂ ਖੇਡ ਸਕਦਾ, ਮੈਂ 24 ਆਵਰਸ ਅਵੇਲੇਬਲ ਨਹੀਂ ਰਹਿ ਸਕਦਾ ਆਪਣੀ ਪਿੱਠ ਦੀ ਵਜ੍ਹਾ ਤੋਂ, ਬੈਕ ਇੰਜਰੀ ਹੋਈ ਸੀ ਜਦੋਂ ਇੰਡੀਆ ਦਾ ਆਸਟ੍ਰੇਲੀਆ ਟੂਰ ਸੀਗਾ ਆਖਰੀ,
ਹੂੰ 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 ਨਹੀਂ, ਉਹਨੂੰ ਵਨਡੇ ਵਾਸਤੇ ਸੰਭਾਲ ਕੇ ਰੱਖੋ।
ਵਨ ਡੇ T20 ਸਾਂਭ ਕੇ ਰੱਖੋ, ਅਗਲੇ ਸਾਲ T20 world cup ਹੈ 2026 ਚ,
ਹਾਂ, ਵਨਡੇ ਵੀ ਆ ਰਿਹਾ ਉਸ ਤੋਂ ਅੱਗੇ।
ਏਸ਼ੀਆ ਕੱਪ ਵੀ ਹੈਗਾ, ਬਾਕੀ ਪਤਾ ਨਹੀਂ ਏਸ਼ੀਆ ਕੱਪ ਇੰਡੀਆ ਜਾਂਦੀ ਕਿ ਨਹੀਂ ਜਾਂਦੀ, ਇੰਡੀਆ ਪਾਕਿਸਤਾਨ ਆਪਰੇਸ਼ਨ ਸੰਧੂਰ ਤੋਂ ਬਾਅਦ ਹੋ ਸਕਦਾ ਨਾ ਵੀ ਖੇਡਣ, ਬਾਇਕਾਟ ਕਰ ਦੇਵੇ।
ਚਲੋ ਸੰਧੂਰ ਨੂੰ ਸਾਈਡ 'ਤੇ ਰੱਖੀਏ ਪਹਿਲਾਂ, ਅਤੇ ਕੋਈ ਗੱਲ ਨਹੀਂ, ਖੇਡ ਲੈਣਗੇ ਮੈਚ ਇੱਧਰ ਨਹੀਂ ਤਾਂ ਅੱਗੇ ਪਿੱਛੇ ਖੇਡ ਲੈਣਗੇ, ਕੋਈ ਗੱਲ ਨਹੀਂ।
ਤੇ
ਦੁਬਈ ਖਿਡਾ ਲਿਓ, ਬੰਗਲਾਦੇਸ਼ 'ਚ ਖਿਡਾ ਲਿਓ, ਹਾਂ ਸ਼੍ਰੀਲੰਕਾ 'ਚ ਖਿਡਾ ਲਿਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਹਾਂ ਉੱਥੇ ਖਿਡਾਉਣਗੇ, ਹੋਰ ਕਿੱਥੇ ਖਿਡਾਉਣਗੇ,
ਆਪਣੇ ਇੱਥੇ ਚੰਡੀਗੜ੍ਹ ਖਿਡਾ ਲਿਓ, ਕੁਛ ਨਹੀਂ ਕਹਿੰਦਾ ਕੋਈ।
ਨਿਊ ਮੁੱਲਾਂਪੁਰ।
ਮੁੱਲਾਂਪੁਰ।
ਹਾਂ ਤੇ ਹੋਰ ਸਰ ਠੀਕ ਹੈ ਫਿਰ ਅੱਜ ਲਈ ਇੰਨਾ ਬਹੁਤ ਹੈ। ਤੇ ਦੂਜਾ ਦਿਨ ਹੋਊਗਾ, ਤੁਹਾਡੀਆਂ ਕੀ ਉਮੀਦਾਂ ਦੂਜੇ ਦਿਨ ਤੋਂ ਲੈ ਕੇ, ਕਿੱਦਾਂ ਟੀਮ ਖੇਡੇਗੀ, ਕਿੱਦਾਂ ਉਹਨੂੰ ਹਾਲੇ ਤੱਕ ਟੀਮ ਖੇਡੀ ਹੈ, ਪਲੇਇੰਗ 11 ਕਿੱਦਾਂ ਦੀ ਰਹੀ ਹੈ, ਕਿੱਦਾਂ ਦੀ ਹੋਣੀ ਚਾਹੀਦੀ ਸੀਗੀ, ਆਪਣੇ ਵਿਚਾਰ ਕਮੈਂਟਾਂ 'ਚ ਦੱਸੋ।
ਹੂੰ
ਕੱਲ੍ਹ ਨੂੰ ਅਸੀਂ ਤੁਹਾਡਾ ਕਮੈਂਟ ਪੜ੍ਹਾਂਗੇ, ਨਾਲ ਨਾਲ ਤੁਹਾਡਾ ਨਾਮ ਲਵਾਂਗੇ। ਤੇ
ਹਾਂ ਹਾਂ, ਕਮੈਂਟ ਤੇ ਪੜਾਂਗੇ, ਪਰ ਲੇਕਿਨ ਆਹ ਜਿਹੜੇ ਟਰੋਲ ਕਰਦੇ ਪਏ ਨਾ, ਮੈਨੂੰ ਇਹਨਾਂ ਤੇ ਖਿਝ ਚੜ੍ਹਦੀ ਪਈ ਹੈ।
ਕੀ ਕੀ ਲਿਖਿਆ ਹੈ?
ਨਹੀਂ, ਟਰੋਲ ਨਹੀਂ ਕਰ ਰਹੇ, ਮਤਲਬ ਉਹਨੇ ਹੁਣ ਇਹ ਦੂਜੇ ਤਰੀਕੇ ਦਾ ਟਰੋਲ ਹੈਗਾ, ਕਹਿੰਦਾ ਜੇ ਰਨ ਬਣਾ ਦਿੱਤੇ ਸਟੂਅਰਟ ਬਰੋਡ ਤੇ ਐਂਡਰਸਨ ਨਹੀਂ।
ਹਾਂ ਹਾਂ ਬਈ ਉਹੀ।
ਹਾਂ, ਨਹੀਂ ਬਣਾਏ ਤੇ ਕਹਿੰਦੇ ਗਰਲ ਪਿਲ ਇੰਗਲੈਂਡ ਮੇ ਕਿਆ ਕਰੇਂਗੇ।
ਹਾਂ, ਬਸ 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 ਉਹੀ ਫਿਰ।
ਚਲੋ ਕੋਈ ਗੱਲ ਨਹੀਂ, ਤੁਸੀਂ ਬਾਕੀ ਦੱਸ ਦਿੰਦੇ ਆਪਾਂ ਕਿ ਕੱਲ੍ਹ ਤੁਸੀਂ ਨਾਲ ਨਾਲ ਕਮੈਂਟ ਵੀ ਕਰਨੇ ਹੈਗੇ ਆ, ਨਾਲ ਨਾਲ ਆਪਣੇ ਇਹ ਭਾਵੇਂ ਇਸ ਵੀਡੀਓ ਦੇ ਥੱਲੇ ਵੀ ਤੁਸੀਂ ਕਮੈਂਟ ਕਰ ਦਿਓ, ਆਪਾਂ ਉਹ ਵੀ ਪੜ੍ਹਾਂਗੇ।
ਹਾਂ, ਤੇ ਅੱਗੇ ਤੇ ਜਿਹੜੀ ਵੀਡੀਓ ਪੈਂਦੀਆਂ ਰਹਿਣਗੀਆਂ।
ਰਾਏ ਹਾਂ ਜਿਹੜੀਆਂ, ਹਾਂਜੀ, ਉਹਦੇ ਥੱਲੇ ਵੀ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈਗਾ ਹੈ ਤੇ ਖਿੱਚ ਕੇ ਰੱਖਣਾ ਹੈਗਾ punjabi ਵਿੱਚ ਆਪਾਂ ਤੁਹਾਨੂੰ।
ਹਾਂ, punjabi 'ਚ। ਹਾਂ, ਇੱਕ ਮਕਸਦ ਇਹੀ ਹੈ ਕਿ ਆਪਾਂ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਵੀ, ਅਸੀਂ ਆਪਣੀ ਮਾਤ ਭਾਸ਼ਾ 'ਚ ਗੱਲ ਕਰ ਰਹੇ ਹਾਂ, ਮੰਮੀ ਲੈਂਗੁਏਜ, ਮੰਮੀ ਲੈਂਗੁਏਜ।
ਮਾਤ ਭਾਸ਼ਾ, ਮਾਂ ਬੋਲੀ, ਹਾਂਜੀ।
ਤੇ punjabi ਕਰਨ ਦਾ ਮੋਟਿਵ ਇਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਵੀ ਕ੍ਰਿਕਟ ਬਾਰੇ ਨਾਲ ਨਾਲ ਪਤਾ ਹੋਏ। ਇਹ ਨਹੀਂ ਕਿ ਪਤਾ ਨਹੀਂ ਹੈਗਾ, ਬਟ ਬਹੁਤ ਹੈਗੇ ਨੇ ਚੈਨਲ ਇੱਦਾਂ ਦੇ ਜਿਹੜੇ ਹਿੰਦੀ 'ਚ ਗੱਲ ਕਰਦੇ ਅਤੇ ਨਾਲੇ ਗਲਤ ਗੱਲਾਂ ਕਰਦੇ। ਇਹ ਇੱਧਰ ਦਾ ਚੈਨਲ ਹੈ ਤੁਸੀਂ ਪਾਕਿਸਤਾਨ ਦੇ ਵੀ ਹੈਗੇ ਨੇ, ਕੁਛ ਹਿੰਦੀ ਵਾਲੇ ਵੀ ਹੈਗੇ ਨੇ, ਉਹਨਾਂ 'ਚ ਗਲਤ ਮਲਤ ਕਈਆਂ 'ਚ ਕਮੈਂਟ ਕੁਮੈਂਟ ਬੰਦਿਆਂ ਨੇ ਕੀਤੇ ਹੁੰਦੇ ਨੇ ਕਿ ਜਦੋਂ IPL ਸੀਗਾ ਅਤੇ ਅੰਬਤੀ ਰਾਇਡੂ ਅਤੇ ਧੋਨੀ ਨੂੰ ਲੈ ਕੇ ਕਿੰਨੇ ਗਲਤ ਕਮੈਂਟ ਹੁੰਦੇ ਸੀਗੇ।
ਜ਼ਿਆਦਾਤਰ ਮਤਲਬ ਉਹ ਪਾਕਿਸਤਾਨ ਦੇ ਹੀ ਹੈ। ਹੂੰ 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 ਚਲੋ ਉਹਨੂੰ ਸਾਈਡ 'ਤੇ ਰੱਖਦੇ ਹਾਂ ਆਪਾਂ, ਫਿਲਹਾਲ ਆਪਾਂ ਇੱਥੇ ਖਤਮ ਕਰਦੇ ਹਾਂ ਅੱਜ ਦਾ ਪ੍ਰੋਗਰਾਮ ਅਤੇ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕੱਲ੍ਹ।
ਬਹਰਹਾਲ ਉਹ ਬਾਅਦ ਦੀ ਗੱਲ ਹੈ। ਅਤੇ ਹਾਂ।